ਤੇ ਫਿਰ ਆਹ ਮੂੰਹ ਕਿਉਂ ਛੁਪਾਇਆ ਹੋਇਆ ਜੀ ਤੁਸੀਂ?
ਮੂੰਹ ਛੁਪਾਇਆ ਹੋਇਆ, ਮੇਰੀ ਆਨਲਾਈਨ ਚੱਲ ਰਹੀ ਗੱਲ ਤੇ।
ਇਹ ਅੰਕਲ ਨੇ ਤਾਂ ਛੁਪਾਇਆ ਹੈ, ਅਸਲ ਦੇ ਵਿੱਚ ਨਾ ਠੰਡ ਦੇ ਕਰਕੇ ਕੰਮ ਬਹੁਤ ਘੱਟ ਆ ਤੇ ਅੰਕਲ ਦਾ ਬੇਟਾ ਨਾ ਕਹਿੰਦੇ ਦੇਖ ਲੈ ਮੇਰਾ ਯਾਰ, ਮੈਂ ਤਾਂ ਕਰਕੇ ਤੁਸੀਂ ਮੈਨੂੰ ਘਰੋਂ ਕਢਾਓਗੇ।
ਮੈਂ ਇਸੇ ਕਰਕੇ ਮੈਂ ਦੇਖ ਗਿਆ ਸੀ ਵਰਦੀ, ਮੈਂ ਕਿਹਾ ਸ਼ਾਇਦ ਉਹੀ ਹੋਵੇ।
ਜਦੋਂ ਅਸੀਂ ਇੱਥੇ ਆਏ, ਅੰਕਲ ਡਰ ਗਏ ਸੀ ਵੀ ਕਿਤੇ ਮੇਰਾ ਮੁੰਡਾ ਤੇ ਨਹੀਂ ਆ ਗਿਆ।
ਹਾਂ, ਨਾ ਨਾ।
ਆਂਟੀ ਜੀ ਠੀਕ ਨੇ ਤੁਹਾਡੇ ਨਾਲ?
ਬਿਲਕੁਲ ਠੀਕ ਨੇ ਜੀ।
ਲੜਦੇ ਤੇ ਨਹੀਂ?
ਨਾ, ਲੜਾਈ ਤਾਂ ਪੈਂਦੀ ਜੀ, ਜੇ ਪਿਆਰ ਆ ਲੜਾਈ ਬਹੁਤ ਪੈਂਦੀ ਹੈ। ਕਈ ਵਾਰ ਪੇਕੇ ਭੱਜ ਜਾਂਦੀ ਹੈ ਮੇਰੇ ਸਹੁਰਿਆਂ ਨੂੰ।
ਫਿਰ ਮਨਾਉਂਦੇ ਕਿੱਦਾਂ ਹੁੰਦੇ?
ਬਸ ਆਪਣੇ ਆਪ ਆ ਜਾਂਦੀ ਹੈ ਫਿਰ, 2-4 ਦਿਨ ਕੱਟ ਕੇ।
ਆਂਟੀ ਨੇ ਪ੍ਰਪੋਜ਼ ਕੀਤਾ ਜੀ ਤੁਹਾਨੂੰ?
ਹਾਂਜੀ ਹਾਂਜੀ।
ਕੀ ਕਿਹਾ ਸੀਗਾ ਜੀ ਆਂਟੀ ਜੀ ਨੇ ਪਹਿਲਾਂ?
ਉਹ ਕਹਿੰਦੇ ਜੀ ਮੈਂ ਵਿਆਹ ਕਰਾਉਣਾ ਤੁਹਾਡੇ ਨਾਲ।
ਅੱਛਾ ਜੀ।
ਮੈਂ ਕਿਹਾ ਦੇਖ ਲਓ। ਫਿਰ ਘਰ ਆਉਂਦੀ ਜਾਂਦੀ ਸੀ, ਸਾਰਿਆਂ ਨੇ ਕੁੜੀ ਠੀਕ ਸੀ, ਮੈਚ ਕਰਦੀ ਸੀ।
ਕਾਪੀ ਲੈਣ ਦੇ ਬਹਾਨੇ ਗੇੜਾ ਮਾਰ ਜੀ, ਕਿਤੇ ਆ ਜੇ ਤੂੰ ਪਸੰਦ ਮੇਰੀ ਬੇਬੇ ਨੂੰ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਅੱਜ ਕੌਣ ਪੇ ਕਰ ਰਿਹਾ ਜੀ ਤੁਹਾਡੇ ਚੋਂ?
ਸਾਡੇ 'ਚ ਜੀ ਪੇ ਵਾਲਾ ਕੋਈ ਸਿਸਟਮ ਨਹੀਂ, ਪੇ ਵਾਲਾ ਕੋਈ ਸਿਸਟਮ ਨਹੀਂ ਹੈਗਾ ਜੀ, ਸਾਂਝਾ ਖਾਤਾ ਹੀ ਹੈ ਜੀ।
ਚੱਲਦਾ ਜੀ ਉਰੇ।
ਮਿੱਤਰਾਂ ਦਾ ਨਾਂ ਨਹੀਂ ਚੱਲਦਾ, ਕਹਿੰਦੇ ਉਧਾਰ ਚੱਲਦਾ ਗਾ। ਟੌਪਰ ਜੀ, ਕੀ ਕਹੀਏ ਤੁਹਾਨੂੰ, ਟੌਪਰ, ਵਕੀਲ ਸਾਹਿਬ, ਸਟੂਡੈਂਟ, ਤੁਹਾਡਾ ਨਾਂ?
ਮੇਰਾ ਕੱਚਾ ਨਾਮ ਕੱਦੂ ਹੈ ਜੀ, ਤੁਸੀਂ ਮੈਨੂੰ ਕੱਦੂ ਕਹਿ ਸਕਦੇ ਹੋ ਜੀ।
ਕੱਦੂ ਕਿਹਨੇ ਰੱਖਿਆ ਤੁਹਾਡਾ ਨਾਮ ਇਹ?
ਹੈਗਾ ਸੀ ਜੀ ਕੋਈ ਖਾਸ ਜੀ। ਮੈਂ ਪਿਆਰ ਬਹੁਤ ਤੈਨੂੰ ਕਰਦੀ ਹਾਂ, ਜਜ਼ਬਾਤਾਂ ਨੂੰ ਪਹਿਚਾਣ ਮੇਰੇ, ਤੇਰੀ ਖੁਸ਼ੀ ਵਿੱਚ ਹੀ ਖੁਸ਼ ਹੋਵਾਂ, ਤੇਰੇ ਤੋਂ ਵਾਰ ਜਹਾਨ ਮੇਰੇ। ਜੇ ਮੇਰੇ ਤੇ ਤੈਨੂੰ ਯਕੀਨ ਨਹੀਂ, ਲੈ ਜਾਈਂ ਇੱਕ ਪੈਗਾਮ ਮੇਰਾ, ਮੇਰੀ ਮੌਤ ਤੇ ਆ ਕੇ ਮੇਰੀ ਅਰਥੀ ਦੀ ਰਾਖ ਨੂੰ ਛਾਣ ਕੇ ਵੇਖ ਲਵੀਂ, ਮੇਰੀ ਹੱਡੀਆਂ ਤੇ ਵੀ ਹੋਣਾ ਨਾਮ ਤੇਰਾ, ਮੇਰੀ ਹੱਡੀਆਂ ਤੇ ਵੀ ਹੋਣਾ ਨਾਮ ਤੇਰਾ। Thank you.
ਐ ਅਗਲੇ ਨੂੰ ਜ਼ੂਮ ਕਰਕੇ ਦੇਖਣਾ ਪੈਣਾ ਵੀ ਕਿੱਥੇ ਹੋਣਾ ਮੇਰਾ ਨਾਂ।
ਕੋਈ ਨਹੀਂ ਜੀ, ਉਹ ਦੇਖ ਲਏਗਾ ਜੀ, ਜਿਹਨੇ ਦੇਖਣਾ ਜੀ ਉਹ ਤਾਂ ਦੇਖ ਹੀ ਲਏਗਾ ਜੀ।
ਦਿਲ ਦੀ ਅੱਖਾਂ ਤੋਂ ਦੇਖ ਲੇਗਾ।
ਹਾਂਜੀ।
ਮੈਂ ਭੈਣ ਮੈਂ ਭਰਾ ਕੇ ਕੀ?
ਤੁਸੀਂ ਭਰਾ ਹੀ ਹੋ ਵੀਰੇ।
ਇੱਕੋ ਗੱਲ ਲੱਗੇ ਤੇਰੀ ਮਾੜੀ ਕੁੜੀਏ, ਨੀ ਵੀਰਾ ਵੀਰਾ ਕਹਿ ਕੇ ਦਿਲ ਤੋੜ। ਪੜ੍ਹੇ ਕਿੰਨਾ ਕੋਈ ਅੰਕਲ?
ਮੈਂ ਪਲੱਸ 2 ਆ।
ਪਲੱਸ 2 ਕੀਤੀ।
ਮੂੰਹ ਦਿਖਾ ਨਹੀਂ ਸਕਦਾ ਤੈਨੂੰ ਮੈਂ, ਮੈਡਮ ਆਨਲਾਈਨ ਤੇ ਬੈਠੀ ਆ, ਉਹਨੇ ਦੇਖ ਲੈਣਾ ਸਭ ਕੁਝ।
ਅੱਛਾ। ਹਾਲ ਧੁੰਦਾਂ ਦਾ ਏ ਮੰਦਾ, ਦਿਸੇ ਬੰਦੇ ਉਹਨਾਂ ਨੂੰ ਬੰਦਾ। ਆ ਦੇਖੋ ਮਿਲਣ ਆਇਆ ਲੋਕਾਂ ਨੂੰ ਜੇਰਾ ਬਿੱਲੇ ਦਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਤੁਹਾਡੇ ਸਭ ਦਾ ਸਵਾਗਤ ਹੈ ਤੁਹਾਡਾ ਆਪਣਾ ਹਰਮਨ ਪਿਆਰਾ ਸ਼ੋਅ Out Route gedi ਦੇ ਵਿੱਚ। ਸੋ ਦੋਸਤੋ, ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਪੰਜਾਬ ਦੇ ਵਿੱਚ। ਸੋ ਮੈਂ ਨਾ ਗੇੜੀ ਲਾ ਰਿਹਾ ਸੀਗਾ ਵੀ ਦੇਖਦੇ ਹਾਂ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਠੰਡ ਦਾ ਉਹਨਾਂ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਿਆ। ਸੋ ਅਸੀਂ ਗੇੜੀ ਲਾ ਰਹੇ ਸੀਗੇ, ਇੱਥੇ ਮੈਨੂੰ ਕੁਝ ਬਜ਼ੁਰਗ ਮਿਲੇ ਨੇ। ਬਜ਼ੁਰਗ ਨਹੀਂ, ਆਪਾਂ ਨੌਜਵਾਨ ਹੀ ਕਹਿ ਸਕਦੇ ਹਾਂ ਇਹਨਾਂ ਨੂੰ। ਠੰਡ ਸੀਗੀ ਤੇ ਅੱਗ ਲਾਈ ਹੋਈ ਆ, ਸੇਕ ਰਹੇ ਨੇ। ਆਪਾਂ ਪਹਿਲਾਂ ਗਰਮ ਹੁੰਦੇ ਆ ਇਹਨਾਂ ਦੇ ਨਾਲ, ਨਾਲੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਆਓ ਜੀ ਚੱਲੀਏ ਫਿਰ Out Route gedi ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਹੋ ਜੀ ਸਾਰੇ? ਅੱਛਾ, ਪਹਿਲਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਆਪਾਂ ਠੰਡ ਦੇ ਬਾਰੇ ਪੁੱਛਦੇ ਹਾਂ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰੋਸ਼ਨ ਲਾਲ ਜੀ।
ਅੱਛਾ ਅੰਕਲ ਜੀ, ਜਿੱਦਾਂ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਅੱਗ ਦਾ ਫਿਰ ਨਜ਼ਾਰਾ ਲੈ ਰਹੇ ਹੋ ਜੀ?
ਹਾਂਜੀ ਹਾਂਜੀ, ਹੋਰ ਕੀ ਕਰੀਏ, ਵਿਹਲੇ ਕੰਮ ਕਾਰ ਤੇ ਹੈ ਨਹੀਂ, ਕੰਮ ਕਾਰ ਤੇ ਮਹੀਨਾ ਹੋ ਗਿਆ ਜੀ ਵਿਹਲੇ ਬੈਠੇ ਨੂੰ ਜੀ।
ਮਜਬੂਰੀ 'ਚ ਬੈਠੇ ਆ ਜੀ, ਮਜਬੂਰੀ 'ਚ ਬੈਠੇ ਆ, ਮਹੀਨਾ ਹੋ ਗਿਆ।
ਅੱਛਾ ਜੀ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਕਿੱਥੋਂ, ਕਿਹੜਾ ਪਿੰਡ ਹੈ ਤੁਹਾਡਾ?
ਇਹ ਅਰਬਨ ਸਟੇਟ ਦੇ ਨੇੜੇ ਪਿੰਡ ਹੈ ਜੀ, ਪਿੰਡ ਨੂਰਖੜੀਆਂ ਜੀ।
ਅੱਛਾ, ਨੂਰਖੇੜੀ ਤੋਂ। ਤੇ ਅੰਕਲ ਜੀ, ਠੰਡ ਦਾ ਕਿੰਨਾ ਕੁ ਪ੍ਰਭਾਵ ਪਿਆ ਜੀ ਤੁਹਾਡੇ ਉੱਤੇ?
ਬਾਹਲਾ ਹੀ ਪਿਆ ਜੀ, ਇੱਕ ਮਹੀਨਾ ਹੋ ਗਿਆ ਜੀ ਬੈਠਿਆਂ ਨੂੰ ਜੀ, ਅਤੇ ਹਲੇ ਮਹੀਨੇ ਦੀ ਹੋਰ ਵੀ ਕੰਮਕਾਰ ਹੈ ਨਹੀਂ, ਵਿਹਲੇ ਬੈਠੇ ਹਾਂ ਜੀ।
ਕੋਈ ਕੰਮ ਕਾਰ ਹੈ ਨਹੀਂ ਜੀ,
ਅੱਛਾ ਜੀ,
ਅਸੀਂ ਇਸ ਕਰਕੇ ਅੱਗ ਬਾਲ ਕੇ ਬੈਠੇ ਹਾਂ ਜੀ। ਤੁਹਾਨੂੰ ਪਤਾ ਹੀ ਹੈ ਵੀ ਠੰਡ ਦਾ ਕਿੰਨਾ ਪ੍ਰਭਾਵ ਪੈ ਰਿਹਾ।
ਕਿਤੇ ਨਾ ਕਿਤੇ ਘਰ ਵੀ ਫਿਰ ਚਲਾਉਣਾ ਔਖਾ ਹੋ ਰਿਹਾ ਜੀ ਤੁਹਾਨੂੰ?
ਬਹੁਤ ਜ਼ਿਆਦਾ ਜੀ, ਆਪਣੀ ਰੋਟੀ ਨਹੀਂ ਮਿਲਦੀ ਜੀ।
ਬਹੁਤ ਜੀ, ਬਹੁਤ ਔਖਾ ਜੀ, ਇਸ ਮੌਸਮ ਦੇ ਵਿੱਚ ਤਾਂ ਬਾਹਲਾ ਹੀ ਔਖਾ ਜੀ।
ਅੱਛਾ ਜੀ, ਤੁਸੀਂ ਠੰਡ ਦੇ ਵਿੱਚ ਜਿੱਦਾਂ ਤੁਸੀਂ ਦੇਖ ਰਹੇ ਹੋ ਅੱਗ ਲਾਈ ਹੋਈ ਹੈ ਜੀ, ਮੂੰਗਫਲੀਆਂ ਖਾ ਰਹੇ ਹੋ, ਫਿਰ ਲੋਹੜੀ ਵੀ ਆ ਰਹੀ ਲਵੇ।
ਹਾਂਜੀ।
ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਮੁਬਾਰਕਾਂ।
ਮੂੰਗਫਲੀ ਤਾਂ ਕੋਈ ਲਿਆਉਂਦਾ ਸੱਜਣ ਮਿੱਤਰ।
ਸੇਮ ਥਿੰਗ ਜੀ। ਹਾਂਜੀ ਹਾਂਜੀ।
ਅੱਛਾ, ਅੰਕਲ ਨੇ ਮੈਨੂੰ ਅੰਗਰੇਜ਼ੀ ਦੇ ਵਿੱਚ ਕਹਿਤਾ ਸੇਮ ਟੂ you. ਅੱਛਾ ਅੰਕਲ ਜੀ, ਰਿਸ਼ਤਿਆਂ ਨੂੰ ਲੈ ਕੇ ਤੁਸੀਂ ਕੀ ਅਹਿਮੀਅਤ ਸਮਝਦੇ ਹੋ? ਜਿੱਦਾਂ ਅੱਜ ਕੱਲ੍ਹ ਨਾ ਬੱਚੇ ਨੇ ਜਿਹੜੇ ਆਪਣੇ ਨੌਜਵਾਨ, ਜਿਵੇਂ ਮੈਂ ਵੀ ਲਾ ਲਓ, ਅਤੇ ਬੱਚੇ ਨਾ ਅੱਜ ਕੱਲ੍ਹ ਨਾ ਆਪਣੇ ਮਾਂ ਬਾਪ ਦੇ ਨਾਲ ਗੱਲਬਾਤ ਘੱਟ ਕਰਦੇ ਨੇ ਜੀ, ਅਤੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਕਮਜ਼ੋਰੀ ਵੀ ਹੋ ਰਹੀ ਹੈ। ਕੀ ਹੋ ਸਕਦਾ ਇਸ ਦਾ ਕਾਰਨ ਜੀ?
ਬੱਚਿਆਂ ਬਾਰੇ ਕੀ ਕਹਿ ਸਕਦੇ ਹਾਂ ਬੱਚਿਆਂ ਨੂੰ ਜੀ, ਉਹ ਤਾਂ ਜੀ ਮਤਲਬ ਸਾਇੰਸ ਯੁੱਗ ਦੇ ਵਿੱਚ ਆ ਗਈ, ਜਿਹੜੀ ਨਵੀਂ ਜਨਰੇਸ਼ਨ ਹੈ ਨਾ, ਉਹ ਸਾਇੰਸ ਦੇ ਯੁੱਗ ਦੇ ਵਿੱਚ ਹੈ।
ਨਹੀਂ, ਫੋਨ ਵਿਗੜ ਰਹੇ ਆ, ਆਉਂਦੀ ਪੀੜ੍ਹੀ ਜਿਹੜੀ ਆ
ਅਸੀਂ ਸਾਇੰਸ ਯੁੱਗ ਦੇ ਵਿੱਚ ਨਹੀਂ ਹੈਗੇ, ਸਾਡੀ ਏਜ ਮਤਲਬ 55 ਦੇ ਕਰੀਬ ਹੈ। ਅਸੀਂ ਸਾਇੰਸ ਯੁੱਗ ਦੇ ਨਾਲ ਨਹੀਂ ਟੱਚ ਹੈਗੇ ਇੰਨੇ, ਬਹੁਤ ਘੱਟ।
ਅੱਛਾ ਜੀ, ਅੰਕਲ ਜੀ ਕਿੰਨੀ ਕੁ ਪੜ੍ਹਾਈ ਕੀਤੀ ਹੈ ਤੁਸੀਂ?
ਮੇਰੀ ਜੀ 88 ਦੀ ਮਿਡਲ ਕੀਤੀ ਹੋਈ ਹੈ।
ਅੱਛਾ ਜੀ, ਤੇ ਅੰਕਲ ਫਿਰ ਤੁਸੀਂ ਦੱਸੋ ਵੀ ਜਿਹੜੇ ਅੱਜ ਕੱਲ੍ਹ ਰਿਸ਼ਤੇ ਨੇ, ਰਿਸ਼ਤਿਆਂ ਦੀ ਅਹਿਮੀਅਤ ਕਿਉਂ ਘੱਟਦੀ ਜਾ ਰਹੀ ਹੈ?
ਹਾਂਜੀ ਹਾਂਜੀ। ਇਹਦਾ ਜੀ ਇੱਕ ਤਾਂ ਜੀ ਮੋਬਾਇਲ ਨੇ ਬਿਲਕੁਲ ਨੇੜੇ ਲਾਤਾ ਕੰਮ, ਤੁਹਾਨੂੰ ਪਤਾ ਹੀ ਹੈ, ਮੇਨ ਤਾਂ ਮੋਬਾਇਲ ਹੀ ਮੰਨਿਆ ਜਾਂਦਾ।
ਪੂਰਾ ਪਿਛੋਕੜ ਹੀ ਹੋ ਗਿਆ, ਪਿਛੋਕੜ ਭੁੱਲ ਚੁੱਕੇ ਆ।
ਮੋਬਾਇਲ ਵੀ ਸਾਇੰਸ ਦੇ ਨਾਲ ਹੀ ਟੱਚ ਹੈ, ਠੀਕ ਹੈ ਨਾ ਜੀ। ਉਹਨੂੰ ਪਤਾ ਹੀ ਹੈ ਵੀ ਬੱਚਿਆਂ ਦੇ ਅੱਜ ਕੱਲ੍ਹ ਹਵਾ ਮਾਹੌਲ ਜਿਵੇਂ ਦਾ ਹੈਗਾ, ਬਾਹਲਾ ਹੀ ਮਾਹੌਲ ਦਾ ਜ਼ਿਆਦਾ ਪ੍ਰਭਾਵ ਪੈ ਰਿਹਾ ਬੱਚਿਆਂ 'ਤੇ।
ਅੱਛਾ, ਬੈਠਾ ਬਹੁਤ ਅਨਕੰਫਰਟੇਬਲ ਜੇ ਆ, ਪਰ ਸਵਾਦ ਬੜਾ ਇੱਦਾਂ ਅੱਗ ਦੇ ਵਿੱਚ ਬੈਠਣਗੇ, ਅੱਗ ਸੇਕਣ ਦਾ।
ਕੀ ਕਰੀਏ, ਮਜਬੂਰੀ ਆ।
ਸੋ ਅੱਗ ਅੰਕਲ ਦੇ ਨਾਲ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਜਬੂਰੀ ਆ ਬਸ, ਕੀ ਕਰੀਏ।
ਅੱਛਾ, ਤੇ ਫਿਰ ਆਹ ਮੂੰਹ ਕਿਉਂ ਛੁਪਾਇਆ ਹੋਇਆ ਜੀ ਤੁਸੀਂ?
ਮੂੰਹ ਛਪਾਇਆ ਹੋਇਆ, ਮੇਰੀ ਆਨਲਾਈਨ ਚੱਲ ਰਹੀ ਗੱਲ ਤੇ।
ਇਹ ਅੰਕਲ ਨੇ ਤਾਂ ਛੁਪਾਇਆ ਹੈ, ਅਸਲ ਦੇ ਵਿੱਚ ਨਾ ਠੰਡ ਦੇ ਕਰਕੇ ਕੰਮ ਬਹੁਤ ਘੱਟ ਆ, ਤੇ ਅੰਕਲ ਦਾ ਬੇਟਾ ਨਾ ਕਹਿੰਦੇ ਦੇਖ ਲੈ ਮੇਰਾ ਯਾਰ, ਮੈਂ ਤਾਂ ਕਰਕੇ ਤੁਸੀਂ ਮੈਨੂੰ ਘਰੋਂ ਕਢਾਓਗੇ।
ਮੈਂ ਇਸੇ ਕਰਕੇ ਮੈਂ ਦੇਖ ਗਿਆ ਜੀ ਵਰਦੀ, ਮੈਂ ਕਿਹਾ ਸ਼ਾਇਦ ਉਹੀ ਹੋਵੇ।
ਅੱਛਾ, ਜਦੋਂ ਅਸੀਂ ਇੱਥੇ ਆਏ ਅੰਕਲ ਡਰ ਗਏ ਸੀ ਕਿਤੇ ਮੇਰਾ ਮੁੰਡਾ ਤੇ ਨਹੀਂ ਆ ਗਿਆ।
ਹਾਂ, ਨਾ ਨਾ, ਕੰਮ ਹੈ ਨਹੀਂ ਵੀਰੇ, ਹੁਣ ਕੀ ਕਰੀਏ, ਘਰ ਤੋਂ ਨਿਕਲ ਜਾਂਦੇ ਆ, ਉਰੇ ਖੜ ਕੇ ਆ ਜਾਂਦੇ ਆ, ਸੇਕ ਸੂਕ ਕੇ ਰੋਟੀ ਮਿਲਦੀ ਹੈ, ਕੱਪੜਾ ਪਾਣੀ ਚਲੋ ਜਿਹੋ ਜਿਹਾ ਪਾਇਆ ਹੈਗਾ।
ਅੱਛਾ ਅੰਕਲ ਜੀ, ਜਿੱਦਾਂ ਮੈਂ ਅੰਕਲ ਹੋਰਾਂ ਤੋਂ ਪੁੱਛਿਆ, ਅੱਜ ਕੱਲ੍ਹ ਨਾ ਰਿਸ਼ਤਿਆਂ ਦੀ ਅਹਿਮੀਅਤ ਬੜੀ ਘੱਟਦੀ ਆ ਰਹੀ ਆ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਅਸੀਂ ਇਹ ਮੰਨ ਰਹੇ ਹਾਂ ਜੀ, ਇਹ ਗਲਤ ਹੋ ਰਿਹਾ।
ਕੀ ਹੋ ਸਕਦਾ ਇਸ ਦਾ ਕਾਰਨ, ਕੀ ਹੋ ਸਕਦਾ ਜੀ?
ਕਾਰਨ ਤਾਂ ਆਉਣ ਵਾਲੀ ਜਨਰੇਸ਼ਨ ਜਿਹੜੀ ਆਪਣੀ ਪੀੜ੍ਹੀ ਆ, ਇਹ ਸਮਝ ਨਹੀਂ ਰਹੀ।
ਆਪਣੇ ਬਜ਼ੁਰਗ ਜਿਹੜੇ ਪਹਿਲਾਂ ਸੀ, ਸਾਡੇ ਮਾਂ ਬਾਪ ਵੀ, ਸਾਡੇ ਦਾਦੇ ਚਾਚੇ ਵੀ ਸਾਰਾ ਕੁਝ ਖੇਤੀਬਾੜੀ ਕਰਦੇ ਸੀ, ਸਾਰਾ ਕੁਝ ਦੇਖਦੇ ਸੀ।
ਕਿਤੇ ਨਾ ਕਿਤੇ ਇਸ ਚੀਜ਼ ਦਾ ਕਾਰਨ ਕੀ ਹੋ ਸਕਦਾ ਤੁਹਾਡੇ ਨਜ਼ਰੀਏ ਦੇ ਨਾਲ?
ਕਾਰਨ ਤਾਂ ਹੁਣ ਤੁਸੀਂ ਪੜ੍ਹੇ ਲਿਖੇ ਆ, ਤੁਹਾਨੂੰ ਪਤਾ ਹੋਊਗਾ।
ਨਹੀਂ, ਜਿੱਦਾਂ ਵੀ ਹੁਣ ਲਾ ਲਓ ਅਸੀਂ ਤੇ ਚਲੋ ਗੱਲਬਾਤ ਕਰਦੇ ਹਾਂ ਆਪਣੇ ਘਰਦਿਆਂ ਦੇ ਨਾਲ ਵੀ, ਅਸੀਂ ਕੰਫਰਟੇਬਲ ਰਹਿੰਦੇ ਹਾਂ ਉਹਨਾਂ ਨਾਲ, ਹਰੇਕ ਚੀਜ਼ shayar ਕਰਦੇ ਹਾਂ, ਪਰ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਦੂਜੀ ਆ, ਜਿਹੜੀ ਮੋਬਾਈਲਾਂ ਦੇ ਵਿੱਚ ਜ਼ਿਆਦਾ ਬੜੀ ਹੋ ਸਕਦੀ ਹੈ, ਆਪਾਂ ਕਹਿ ਸਕਦੇ ਹਾਂ।
ਹੂੰ ਨਹੀਂ, 100% ਤਾਂ ਹੈ ਨਹੀਂ।
ਅੱਛਾ ਜੀ।
ਤੁਸੀਂ ਬੇਸ਼ੱਕ ਪੜ੍ਹੇ ਲਿਖੇ, ਕੋਈ ਨਹੀਂ, 10% ਹੋਊਗੀ ਜਿਹੜੇ ਮਾਂ ਬਾਪ ਨਾਲ ਗੱਲ ਕਰਨਗੇ। 100% ਤਾਂ, 90% ਤਾਂ ਖਤਮ ਆ।
ਕੀ ਹੋ ਸਕਦਾ ਇਸ ਦਾ ਕਾਰਨ, ਮੈਂ ਇਹੀ ਜਾਣਨ ਦੀ ਕੋਸ਼ਿਸ਼ ਕਰਦਾ।
ਇਹਦਾ ਕਾਰਨ ਆ ਸਿਰਫ ਪ੍ਰਾਪਰਟੀ।
ਓਕੇ ਜੀ। ਵੀ ਪ੍ਰਾਪਰਟੀ ਨੂੰ ਲੈ ਕੇ ਕੀ ਗੱਲ?
ਹਾਂ, ਪ੍ਰਾਪਰਟੀ ਨੂੰ ਲੈ ਕੇ ਵੀ ਮੇਰੀ ਆਹ ਕਰਾ ਦਿਓ, ਮੇਰਾ ਆਹ ਕਰਾ ਦਿਓ।
ਓਕੇ ਜੀ।
ਹੁਣ ਮੈਂ ਚੱਲ ਖੁੱਲ੍ਹ ਕੇ ਬੋਲ ਰਿਹਾ, ਮੇਰੇ ਕੋਲ ਦੋ ਕੋਠੀਆਂ ਦੋਏ ਨੌ ਕਰਾਤੀਆਂ ਵੱਡੇ ਮੁੰਡੇ ਦੇ, ਛੋਟੇ ਦੇ ਵਿੱਚ ਪੱਲੇ ਕੱਖ ਨਹੀਂ ਵਿਚਾਰੇ ਦੇ।
ਫਿਰ ਛੋਟਾ ਕੁਛ ਕਹਿੰਦਾ ਨਹੀਂ ਤੁਹਾਨੂੰ ਵੀ ਮੇਰੇ ਨਾਂ ਤੇ ਕੁਛ ਵੀ ਨਹੀਂ ਕੀਤਾ ਹੋਇਆ ਤੁਸੀਂ?
ਨਹੀਂ ਕਿਹਾ ਉਹਨੇ, ਮੈਂ ਕਿਹਾ ਛੇ ਕਨਾਲਾਂ ਤੇਰੀ ਰਹਿ ਗਈਆਂ, ਤੁਸੀਂ ਛੇ ਕਨਾਲਾਂ ਰੱਖ ਲਓ, ਪਿੰਡ ਵਾਲਾ ਜਿਹੜਾ ਬਾੜਾ ਉਹ ਰੱਖ ਲਓ, ਸਾਨੂੰ ਹੁਣ ਰੋਟੀ ਕੌਣ ਦੇਗਾ?
ਅੱਛਾ ਅੰਕਲ ਜੀ, ਰੋਟੀ ਦਾ ਤੁਸੀਂ ਫਿਰ ਕਿਤੇ ਨਾ ਕਿਤੇ ਜਿਹੜਾ ਅੱਜ ਕੱਲ੍ਹ ਉਹ ਕਾਨੂੰਨ ਬਣਿਆ ਹੋਇਆ ਵੀ ਇਹ ਜਿਹੜੀ ਮਾਂ-ਬਾਪ ਪ੍ਰਾਪਰਟੀ ਕਰ ਰਹੇ ਨੇ ਆਪਣੇ ਬੱਚਿਆਂ ਦੇ ਨਾਂ ਤੇ, ਉਹ ਦੁਬਾਰਾ ਵੀ ਲੈ ਸਕਦੇ ਨੇ ਕਿਸੇ ਵੀ ਉਮਰ ਦੇ ਵਿੱਚ।
ਉਹ ਤਾਂ ਇਹ ਭਗਵੰਤ ਮਾਨ ਨੇ ਕੀਤੀ ਸੀ, ਹੁਣ ਗਏ ਸੀ ਇਹ ਪਿੰਡ, ਉੱਥੇ ਆਪਣਾ ਡਾਕੂਮੈਂਟ ਲੈ ਕੇ ਗਏ ਸੀ।
ਅੱਛਾ ਜੀ।
ਉਸ ਤੋਂ ਬਾਅਦ ਦੇਖੋ ਕੀ ਬਣੇਗਾ।
ਫੇਰ ਹੀ।
ਹਜੇ ਤਾਂ ਇਹ ਕੋਠੀ ਵਾਲੀ ਉਹਨਾਂ ਨੇ ਕਰਾਤੀ, ਬਾੜੇ ਵਾਲੀ ਆਪਣੇ ਨਾਲ ਕਰਾ ਲਈ।
ਠੀਕ ਹੈ ਜੀ, ਠੀਕ ਆ। ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਜਵਾਕ ਆਪਣੇ ਮਾਂ-ਬਾਪ ਦੇ ਨਾਲ ਧੱਕਾ ਕਰ ਰਹੇ ਨੇ ਫਿਰ।
ਹੋ ਰਿਹਾ ਧੱਕਾ, ਹੋ ਰਿਹਾ ਸ਼ਰੇਆਮ।
ਧੱਕਾ ਹੋ।
ਹੂੰ।
ਚਲੋ ਕੋਈ ਗੱਲ ਨਹੀਂ, ਬਾਬਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
Thank you. ਕੋਈ ਨਹੀਂ, ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਦੀ।
ਮਜ਼ਬੂਤ ਰਹਿਣਾ ਹੀ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਮੇਰੇ ਤੋਂ ਜ਼ਿਆਦਾ ਮਜ਼ਬੂਤ ਹੋਈ ਮੈਨੂੰ ਲੱਗਦਾ ਇੱਦਾਂ ਵੀ, ਜਿੱਦਾਂ ਮੇਰੇ ਤੋਂ ਜ਼ਿਆਦਾ ਜ਼ਿੰਦਗੀ ਤੁਸੀਂ ਦੇਖ ਲਈ, ਉੱਪਰ ਨੀਚੇ ਜੋ ਵੀ ਹੁੰਦਾ ਰਹਿੰਦਾ।
ਇਹ ਤਾਂ ਹੈ।
ਫਿਰ ਇਸ ਚੀਜ਼ ਦੇ ਨਾਲ ਡੀਲ ਵੀ ਤੁਸੀਂ ਕਰਦੇ ਹੋਣੇ ਵੀ ਹਾਂ, ਜੇ ਕੋਈ ਇੱਦਾਂ ਦੀ ਸਿਚੁਏਸ਼ਨ ਆਉਂਦੀ ਆ ਫਿਰ ਉਹਦੇ ਤੋਂ ਡਟ ਕੇ ਖੜ੍ਹੇ ਰਹਿੰਦੇ ਹੋ। ਕਿੱਦਾਂ ਕੋਈ ਇੰਸੀਡੈਂਟ ਜਾਂ ਕੋਈ ਇੱਦਾਂ ਦਾ ਯਾਦ ਹੋਵੇ ਤੁਹਾਨੂੰ ਕਿੱਸਾ ਜੀ?
ਨਹੀਂ, ਵੈਸੇ ਬਾਹਰ ਨਹੀਂ ਨਿਕਲੇ ਅਸੀਂ, ਜ਼ਿਆਦਾ ਜੋਬ ਤੇ ਰਹਿੰਦੇ ਬਸ।
ਅੱਛਾ, ਪੜ੍ਹੇ ਕਿੰਨਾ ਕੋਈ ਅੰਕਲ ਜੀ?
ਮੈਂ ਪਲੱਸ 2 ਆ।
ਪਲੱਸ 2 ਕੀਤੀ ਸੀ।
ਮੂੰਹ ਦਿਖਾ ਨਹੀਂ ਸਕਦਾ ਤੈਨੂੰ ਮੈਂ, ਮੈਡਮ ਔਨਲਾਈਨ ਤੇ ਬੈਠੀ ਆ, ਉਹਨੇ ਦੇਖ ਲੈਣਾ ਸਭ ਕੁਛ।
ਅੱਛਾ ਜੀ, ਚਲੋ ਮੈਂ ਤੁਹਾਨੂੰ ਇੱਕ
ਅੱਜ ਮੈਂ ਡਿਊਟੀ ਤੇ ਆ ਵੈਸੇ।
ਸ਼ਰਾਰਤੀ ਜਿਹੀ ਗੱਲ ਪੁੱਛਦਾ। ਪਲੱਸ 2 ਦੇ ਵਿੱਚ ਪੜ੍ਹਦੇ ਹੁੰਦੇ ਸੀ, ਕਿਤੇ ਨਾ ਕਿਤੇ ਫਿਰ love ਮੈਰਿਜ ਆ ਕਿ ਅਰੇਂਜ ਮੈਰਿਜ ਆ ਤੁਹਾਡੀ?
ਨਹੀਂ, ਮੇਰੀ ਅਰੇਂਜ ਮੈਰਿਜ ਆ, ਬੇਟੇ ਦੀ love ਮੈਰਿਜ ਆ ਹੁਣ।
ਅੱਛਾ ਜੀ। ਤੁਸੀਂ ਸਕੂਲ ਦੇ ਵਿੱਚ ਫਿਰ ਕਦੇ ਕਿਸੇ ਨੂੰ ਦੇਖਿਆ ਨਹੀਂ?
ਨਹੀਂ, ਟੱਚ ਤੇ ਕਰਦੇ ਰਹਿੰਦੇ ਆ, ਬਦਮਾਸ਼ ਹੁੰਦੇ ਸੀ ਪਿੰਡ ਵਾਲੇ ਮੁੰਡੇ ਕਿਹੜਾ।
ਕੋਈ ਇੱਦਾਂ ਦੀ ਸ਼ਰਾਰਤ ਯਾਦ ਹੋਈ ਫਿਰ?
ਯਾਦ ਤਾਂ ਹੁਣ ਬਈ 40-45 ਸਾਲ ਦੀ ਉਮਰ ਹੋ ਗਈ, ਹੁਣ ਯਾਦ ਹੈ ਨਹੀਂ ਕੁਛ ਵੀ ਵੈਸੇ।
ਅੱਛਾ, ਸਕੂਲ ਦੇ ਵਿੱਚ ਤੁਹਾਡੇ ਟਾਈਮ ਦੇ ਵਿੱਚ ਤੇ ਕੁੱਟ ਪੈਂਦੀ ਹੁੰਦੀ ਸੀ, ਸਾਡੇ ਟਾਈਮ ਵੀ ਕੁੱਟ ਪੈ, ਅੱਜ ਕੱਲ੍ਹ ਘਟਾ ਤੀ ਨਾ।
ਹਾਂ, ਪੂਰੀ ਕੁੱਟ ਪੈਂਦੀ ਸੀ। ਅੱਜ ਘਟਾਤੀ ਆ, ਉਸ ਟਾਈਮ ਤਾਂ ਡੰਡੇ ਡੁੰਡੇ ਸਾਰੇ ਤੋੜ ਕੇ ਲਿਆਓ ਪੰਜ ਚਾਰ, ਫੇਰ ਹੀ ਪੜ੍ਹਾਈ ਹੋਏਗੀ।
ਫਿਰ ਇਹ ਕੋਈ ਇੱਦਾਂ ਦੀ ਸ਼ਰਾਰਤ ਯਾਦ ਹੋਏ, ਕੁੱਟ ਬੜੀ ਪਈ ਸੀ?
ਕੁੱਟ ਤਾਂ ਇੱਕ ਪ੍ਰਦੀਪ ਮੈਡਮ ਸੀ, ਉਹਨੂੰ ਟੱਚ ਕਰਤਾ ਸੀ।
ਅੱਛਾ ਜੀ, ਫਿਰ?
ਹਾਂ, ਉਦੋਂ ਕੁੱਟ ਪਈ ਸੀ ਪੂਰੀ, ਫਿਰ ਬਾਹਰ ਵੀ ਕੱਢਤਾ ਸੀ ਸਕੂਲੋਂ। ਫੇਰ ਕਹਿੰਦੇ ਡੈਡੀ ਨੂੰ ਲਿਆਓ, ਡੈਡੀ ਨੂੰ ਲੈ ਕੇ ਨਹੀਂ ਗਿਆ। ਇੱਕ ਯਾਰ ਦੋਸਤ ਨੂੰ ਚਾਚਾ ਕਹਿ ਕੇ ਉਹਨੂੰ ਲੈ ਗਿਆ, ਮੈਂ ਕਿਹਾ ਡੈਡੀ ਆ ਮੇਰਾ, ਉਹਨੇ ਰੱਖ ਲਿਆ ਸਕੂਲੇ। ਫਿਰ ਪਲੱਸ 2 ਹੋ ਗਈ, 10ਵੀਂ 'ਚ ਫੇਲ ਹੋ ਗਿਆ ਜਦੋਂ ਮੈਂ, ਜਦੋਂ ਟੱਚ ਹੋਈ ਸੀ।
ਅੱਛਾ, ਕਿੰਨੇ ਕਿੰਨੇ ਆਪਣੇ ਸਕੂਲ ਟਾਈਮ ਦੇ ਵਿੱਚ ਇਦਾਂ ਦੀ ਸ਼ਰਾਰਤ ਕੀਤੀ ਆ, ਕਿਸੇ ਹੋਰ ਨੂੰ ਆਪਣਾ ਚਾਚਾ ਬਣਾ ਕੇ ਲੈ ਕੇ ਗਏ ਨੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਅੰਕਲ ਜੀ, ਇੱਕ ਨਾ ਤੁਸੀਂ ਕੁੱਟ ਨੂੰ ਕਿੱਦਾਂ ਦੇਖਦੇ ਹੋ, ਜਿਹੜੇ ਅੱਜ ਕੱਲ੍ਹ ਕੁੱਟ ਘਟਾਤੀ, ਜਵਾਕਾਂ ਨੂੰ ਕੁੱਟਦੇ ਨਹੀਂ ਹੈਗੇ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਕਿ ਉਹ ਕੁੱਟ ਪਹਿਲਾਂ ਸਹੀ ਹੁੰਦੀ ਸੀਗੀ?
ਨਹੀਂ, ਕੁੱਟ ਤਾਂ ਗਲਤ ਸੀ ਪਹਿਲਾਂ ਵੀ, ਬਾਕੀ ਹੁਣ ਪੜ੍ਹਾਈ ਆ ਗਈ ਆਪਣੀ, ਜ਼ਿਆਦਾ ਅਹਿਮੀਅਤ ਹੋ ਗਈ, ਪਿੰਡਾਂ ਵਾਲੀ ਪੜ੍ਹਾਈ ਨਹੀਂ ਰਹੀ।
ਅੱਛਾ ਜੀ।
ਅਸੀਂ ਪਿੰਡ ਤੋਂ ਬਿਲੋਂਗ ਕਰਦੇ ਹਾਂ, ਚਲੋ ਕੰਮ ਕਾਰ ਵਾਸਤੇ ਉਰੇ ਆਏ ਹੋਏ ਹਾਂ, ਵਿਹਲੇ ਹਾਂ, ਠੰਡ ਹੈ ਆ, ਕੰਮ ਹੈ ਨਹੀਂ ਕੋਈ ਵੀ।
ਤੇ ਯਾਰ ਦੋਸਤ ਫਿਰ ਪੁਰਾਣੇ ਮਿਲਦੇ ਹੁੰਦੇ ਨੇ?
ਮਿਲਦੇ ਆ, ਪਿੰਡ ਜਾਂਦੇ ਹੁੰਦੇ ਹਾਂ।
ਫਿਰ ਯਾਰਾਂ ਦੋਸਤਾਂ ਦੇ ਨਾਲ ਕਿਤੇ ਨਾ ਕਿਤੇ ਇੱਕ ਸੁਪਨੇ ਸਿਰਜਦੇ ਸੀਗੇ ਵੀ ਯਾਰ ਵੱਡੇ ਹੋ ਕੇ ਆਪਾਂ ਇੱਦਾਂ ਰਹਾਂਗੇ, ਫਿਰ ਉਹ
ਨਹੀਂ, ਹਜੇ ਵੀ ਬੈਠੇ ਹੁੰਦੇ ਆ ਮੋਟਰਾਂ 'ਤੇ, ਆ ਜਾਓ ਬਾਈ।
ਯਾਰ ਦੋਸਤ ਅੱਜ ਵੀ ਫਿਰ?
ਅੱਜ ਵੀ ਯਾਦ ਕਰਦੇ ਆ, ਆ ਜਾ ਬਾਈ ਕਿੱਥੇ ਆ।
ਕਿੰਨੇ ਕੁ ਸਾਲ ਪੁਰਾਣੀ ਯਾਰੀ ਹੈ ਜੀ ਤੁਹਾਡੀ ਫਿਰ?
ਯਾਰੀ ਸਾਡੀ ਤਾਂ 20-20 ਸਾਲ ਦੀ ਹੋ ਗਈ, 30 ਸਾਲ ਦੀ ਵੀ ਹੋ ਗਈ ਇੱਕ ਯਾਰ ਨਾਲ ਹਜੇ ਵੀ।
20-20 ਸਾਲ। ਵੀ ਮੁੰਡਿਆਂ ਦਾ ਇਦਾਂ ਹੁੰਦਾ ਨਾ ਵੀ ਜਿੱਥੇ ਖੜ ਗਏ ਤੇ ਫਿਰ ਖੜ ਹੀ ਗਏ ਆਪਾਂ।
ਇਹ ਤਾਂ ਇੱਕ ਦੋ ਦੇ ਨਾਲ ਖੜਨਾ ਹੁੰਦਾ, ਜ਼ਿਆਦਾ ਨਾਲ ਨਹੀਂ ਖੜਨਾ ਹੁੰਦਾ ਜੀ।
ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਘਰ ਵਿਕ ਜਾਂਦੇ ਨੇ ਵੀ ਇੱਕ ਦੋ ਕੁ ਯਾਰ ਖਾਸ ਬਣਾਉਣ ਵਾਸਤੇ।
ਹਾਂ, ਇੱਕ ਦੋ ਕੁ ਯਾਰ ਖਾਸ ਹੋਵੇ, ਘਰ ਤਾਂ ਵਿਕਣਾ ਹੀ ਆ ਜੇ ਗਲਤ ਕੰਮ ਕਰੂੰਗਾ।
ਅੱਛਾ ਜੀ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ।
Okay, thank you.
ਅੱਛਾ ਬਾਬੇ, ਉਹ ਠੰਡ ਬਹੁਤ ਜ਼ਿਆਦਾ ਆ, ਠੰਡਾ ਜਿਹਾ ਪੱਥਰ ਆ ਜਿਹਦੇ ਉੱਤੇ ਬੈਠੇ ਹੋਏ ਆ, ਹੁਣ ਤੁਸੀਂ ਮੇਰੀ ਸਿਚੁਏਸ਼ਨ ਸਮਝ ਸਕਦੇ ਹੋ। ਅੰਕਲ ਦੇ ਨਾਲ ਗੱਲ ਕਰਦੇ ਹਾਂ। ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਅੰਕਲ ਤੁਹਾਡਾ?
ਦਰਬਾਰਾ ਸਿੰਘ ਜੀ।
ਅੱਛਾ ਅੰਕਲ ਜੀ, ਕਿੱਥੋਂ ਜੀ ਤੁਸੀਂ, ਪਿਛੋਕੜ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਇੱਥੋਂ 3 ਕਿਲੋਮੀਟਰ ਪੈਂਦਾ ਜੀ, ਨੂਰ ਖੜੀਆਂ।
ਅੱਛਾ ਜੀ, ਇਹ ਨੂਰ ਖੇੜੀਆਂ ਵਾਲੇ ਸਾਰੇ ਇਕੱਠੇ ਹੋਏ ਹੋ?
ਨਹੀਂ ਨਹੀਂ, ਦੋ ਬੰਦੇ ਜੀ ਅਸੀਂ, ਇੱਕ ਰੋਸ਼ਨ ਲਾਲ ਜੀ, ਇੱਕ ਮੈਂ ਖੁਦ, ਬਾਕੀ ਥੇੜੀ ਪਿੰਡ ਦੇ ਨੇ।
ਅੱਛਾ ਜੀ। ਅੰਕਲ ਜੀ, ਠੰਡ ਬੜੀ ਹੋ ਗਈ ਤੇ ਠੰਡ ਦੇ ਉੱਤੇ ਪ੍ਰਭਾਵ ਕਿੰਨਾ ਕੁ ਪਿਆ ਜੀ ਤੁਹਾਡੇ ਉੱਤੇ?
ਪ੍ਰਭਾਵ ਇਹ ਹੈ ਜੀ, ਕੰਮ ਕਾਰ ਬਿਲਕੁਲ ਠੱਪ ਹੈ ਜੀ, ਮਹੀਨਾ ਹੋ ਗਿਆ। ਕਦੇ 100 ਬਣਦਾ, ਕਦੇ 50 ਬਣਦਾ, ਬਸ ਇੱਥੇ ਹੀ ਖਾਲੀ ਧੂਣਾ ਸੇਕ ਕੇ ਚਲੇ ਜਾਂਦੇ।
ਅੱਛਾ ਅੰਕਲ ਜੀ, ਇਹ ਜਿੱਦਾਂ ਕਿੱਦਾਂ ਮੈਂ ਸਾਰਿਆਂ ਤੋਂ, ਤੁਹਾਡੇ ਸਾਰੇ ਬਜ਼ੁਰਗਾਂ ਤੋਂ ਹੀ ਪੁੱਛਿਆ ਸੀਗਾ ਵੀ ਰਿਸ਼ਤਿਆਂ ਦੀ ਅਹਿਮੀਅਤ ਨਾ ਅੱਜ ਕੱਲ੍ਹ ਬਹੁਤ ਘੱਟਦੀ ਜਾ ਰਹੀ ਆ। ਲੋਕ ਇੱਕ ਰਿਸ਼ਤਿਆਂ ਦੀ ਅਹਿਮੀਅਤ ਤੇ ਇੱਕ ਨਾ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਜੀ, ਉਹ ਨਾ ਬਾਹਰ ਵੱਲ ਜ਼ਿਆਦਾ ਭੱਜ ਰਹੇ ਨੇ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜੀ?
ਦੇਖੋ ਜੀ, ਪੈਸੇ ਪਿੱਛੇ ਭੱਜ ਰਹੇ ਉਹ। ਪੈਸਾ ਤਾਂ ਇੱਥੇ ਵੀ ਕਮਾ ਸਕਦੇ ਜੇ ਕੰਮ ਕਰੇ ਬੰਦਾ ਕੋਈ।
ਵੀ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਸਰਕਾਰਾਂ ਕਰਕੇ ਹੋ ਰਿਹਾ ਵੀ ਸਾਡੇ ਸਰਕਾਰਾਂ ਜੇ ਇੱਥੇ ਸਾਨੂੰ ਰੁਜ਼ਗਾਰ ਵਧੀਆ ਦੇਣ।
ਹਾਂਜੀ, ਸਰਕਾਰਾਂ 'ਚ ਕਮੀ ਹੈ ਸਰ ਜੀ, ਰੁਜ਼ਗਾਰ ਦਿੰਦੇ ਨਹੀਂ ਹੈਗੇ ਉਹ। ਇੱਕ ਬੰਦਾ ਵਿਹਲਾ ਬੈਠਾ 2 ਲੱਖ ਲੈ ਰਿਹਾ, ਜਿਹੜਾ ਬਿਲਕੁਲ ਨੋਰਮਲ ਕੰਮ ਕਰਦਾ। ਜਿਹੜਾ ਸਖਤ ਕੰਮ ਕਰਦਾ ਉਹਨੂੰ 500 ਦਿਹਾੜੀ ਜਾਂ ਵੱਧ ਤੋਂ ਵੱਧ 600 ਦਿਹਾੜੀ ਮਿਲਦੀ ਹੈ।
ਅੰਕਲ ਜੀ, ਪੜ੍ਹੇ ਕਿੰਨਾ ਕੋਈ ਤੁਸੀਂ?
ਮੈਂ ਜੀ ਮੈਟ੍ਰਿਕ ਕਰੀ ਵੀ ਹੈ।
ਅੱਛਾ, ਕਿੰਨੇ ਸਾਲ ਦੇ ਵਿੱਚ ਮੈਟ੍ਰਿਕ ਕੀਤੀ ਸੀ?
ਇਹ 81 'ਚ ਕਰੀ ਸੀ ਜੀ ਮੈਂ।
ਅੱਛਾ, ਮੈਟ੍ਰਿਕ ਤੋਂ ਬਾਅਦ ਫਿਰ ਤੁਹਾਡਾ ਅੱਗੇ ਸਬੱਬ ਨਹੀਂ ਬਣਿਆ ਪੜ੍ਹਨ ਦਾ?
ਅੱਗੇ ਸਬੱਬ ਨਹੀਂ ਬਣਿਆ ਜੀ, ਘਰ ਦੀਆਂ ਪ੍ਰੋਬਲਮਾਂ ਸੀ।
ਘਰ ਦੀਆਂ ਮਜਬੂਰੀਆਂ ਕਰਕੇ ਫਿਰ ਮੁੰਡੇ ਹੀ ਅੱਗੇ ਵੱਧਦੇ ਹੁੰਦੇ।
ਹਾਂਜੀ, ਫਿਰ ਮੈਨੂੰ ਜ਼ਿੰਮੇਵਾਰੀ ਸੀ, ਦੋ ਸਿਸਟਰ ਸੀ ਮੇਰੀਆਂ ਔਰ ਵਿਆਹ ਕਰਨੇ ਸੀ। ਡੈਡੀ ਮੇਰਾ ਲੇਬਰ ਕੰਮ ਕਰਦਾ ਸੀ।
ਅੱਛਾ ਜੀ। ਤੇ ਅੰਕਲ ਜੀ, ਜਦੋਂ ਵਿਆਹ ਹੋਇਆ ਸੀਗਾ ਜੀ, ਤੁਹਾਡਾ ਵਿਆਹ ਹੋਇਆ ਸੀਗਾ, ਫਿਰ ਉਦੋਂ ਕੋਈ ਉੱਦਾਂ ਦੀ ਗੱਲ ਚੇਤੇ ਹੋਵੇ ਜੋ ਅੱਜ ਕੱਲ੍ਹ ਜਿਹੜੇ ਵਿਆਹ ਹੋ ਰਹੇ ਨੇ ਉਹਨਾਂ ਦੇ ਵਿੱਚ ਨਹੀਂ ਹੁੰਦੀ?
ਨਹੀਂ, ਵਿਆਹ ਤਾਂ ਵਧੀਆ ਜੀ, ਆਪਣਾ ਨਿਬੜਿਆ ਵਧੀਆ। ਵਿਆਹ ਹੋਇਆ ਸੀ, ਵਧੀਆ ਹੋਇਆ ਅਤੇ ਚੱਲ ਰਿਹਾ ਵਧੀਆ ਸਰਕਲ।
ਆਂਟੀ ਜੀ ਠੀਕ ਨੇ ਤੁਹਾਡੇ ਨਾਲ?
ਬਿਲਕੁਲ ਠੀਕ ਨੇ ਜੀ।
ਲੜਦੇ ਤੇ ਨਹੀਂ?
ਨਾ, ਲੜਾਈ ਤਾਂ ਪੈਂਦੀ ਜੀ, ਜੇ ਪਿਆਰ ਆ ਲੜਾਈ ਵੀ ਬਹੁਤ ਪੈਂਦੀ ਹੈ। ਕਈ ਵਾਰ ਪੇਕੇ ਭੱਜ ਜਾਂਦੀ ਹੈ ਮੇਰੇ ਸਹੁਰਿਆਂ ਨੂੰ,
ਫਿਰ ਮਨਾਉਂਦੇ ਕਿੱਦਾਂ ਹੁੰਦੇ?
ਬਸ ਆਪਣੇ ਆਪ ਆ ਜਾਂਦੀ ਹੈ ਫਿਰ 2-4 ਦਿਨ ਕੱਟ ਕੇ।
ਫਿਰ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਜਦੋਂ ਆਂਟੀ ਜੀ ਸਹੁਰੇ ਚਲੇ ਜਾਂਦੇ ਨੇ, ਤੁਸੀਂ ਫਿਰ ਖੁਸ਼ ਹੁੰਦੇ ਨੇ ਵੀ ਚੱਲ 2-4 ਦਿਨਾਂ ਵਾਸਤੇ ਸ਼ਾਂਤੀ ਰਹੂ ਘਰ ਦੇ ਵਿੱਚ?
ਹਾਂਜੀ। ਨਹੀਂ, ਖੁਸ਼ ਤਾਂ ਨਹੀਂ ਹੁੰਦੇ ਜੀ, ਫਿਰ ਆਪਣਾ ਮਨ ਨਹੀਂ ਲੱਗਦਾ ਘਰ, ਚਾਹੇ ਲੜਦੀ ਹੋਵੇ ਪਰ ਰੌਣਕ ਤਾਂ ਹੈ ਨਾ ਘਰ 'ਚ।
ਆਂਟੀ ਦੇ ਨਾਲ ਪਿਆਰ ਬਹੁਤ ਹੈ ਜੀ।
ਪਿਆਰ ਤਾਂ ਹੈ ਜੀ।
ਪਿਆਰ ਤੇ ਹੈਗਾ। ਅੱਛਾ, ਕਿੱਦਾਂ ਤੁਹਾਡੀ ਅਰੇਂਜ ਮੈਰਿਜ ਹੀ ਹੋਈ ਹੈ ਤੁਹਾਡੀ?
ਨਹੀਂ, ਸਾਡਾ love ਮੈਰਿਜ ਹੋਇਆ ਜੀ।
ਅੱਛਾ, love ਮੈਰਿਜ ਹੈ ਜੀ।
ਹਾਂਜੀ,
ਕਿੰਨੇ ਦੇ ਵਿੱਚ love ਮੈਰਿਜ ਹੈ ਜੀ?
ਇਹ 83 'ਚ ਹੋਇਆ ਜੀ।
83।
ਹਾਂਜੀ,
ਕਿਆ ਬਾਤ ਹੈ ਜੀ ਅੰਕਲ ਜੀ। ਫਿਰ ਉਦੋਂ ਜਦੋਂ ਕਿੱਦਾਂ ਮਿਲੇ, ਕਿੱਦਾਂ ਸੀ ਫਿਰ ਆਂਟੀ ਜੀ ਦੇ ਨਾਲ?
ਬਸ ਅਸੀਂ ਪ੍ਰਾਈਵੇਟ ਜੋਬ ਕਰਦੇ ਸੀ ਕੋਈ, ਉਹਦੇ ਵਿੱਚ ਉਹਦਾ ਬ੍ਰਦਰ ਕੰਮ ਕਰਦਾ ਸੀ, ਬਸ ਆਉਣਾ ਜਾਣਾ ਸੀ।
ਅੱਛਾ, ਕੁੜੀ ਦੇ ਭਾਈ ਦੇ ਹੁੰਦਿਆਂ ਹੀ ਅੱਖਾਂ ਲੜਾ ਲਈਆਂ ਤੁਸੀਂ।
ਅੱਖਾਂ ਨਹੀਂ, ਉਹਨਾਂ ਨੇ ਲੜਾਈਆਂ ਜੀ ਪਹਿਲਾਂ ਤਾਂ, ਫਿਰ ਬੰਦਾ ਤਾਂ ਲੱਗ ਹੀ ਜਾਂਦਾ ਮਗਰ।
ਅੱਛਾ, ਆਂਟੀ ਨੇ ਪ੍ਰਪੋਜ਼ ਕੀਤਾ ਜੀ ਤੁਹਾਨੂੰ?
ਹਾਂਜੀ।
ਕੀ ਕਿਹਾ ਸੀਗਾ ਜੀ ਆਂਟੀ ਜੀ ਨੇ ਪਹਿਲਾਂ?
ਉਹ ਕਹਿੰਦੇ ਜੀ ਮੈਂ ਵਿਆਹ ਕਰਾਉਣਾ ਤੁਹਾਡੇ ਨਾਲ।
ਅੱਛਾ ਜੀ।
ਮੈਂ ਕਿਹਾ ਦੇਖ ਲਓ। ਫਿਰ ਉਹਨਾਂ ਦੀ ਮਦਰ ਵੀ ਮੰਨ ਗਈ, ਫਾਦਰ ਵੀ ਮੰਨ ਗਏ, ਸਾਰੇ ਮੰਨ ਗਏ।
ਤੁਸੀਂ ਫਿਰ ਆਪਣੇ ਘਰੇ ਕਿੱਦਾਂ ਮਨਾਏ ਸਾਰਿਆਂ ਨੇ?
ਫਿਰ ਘਰ ਆਉਂਦੀ ਜਾਂਦੀ ਸੀ ਸਾਰਿਆਂ ਨੇ, ਕੁੜੀ ਠੀਕ ਸੀ, ਮੈਚ ਕਰਦੀ ਸੀ।
ਕਾਪੀ ਲੈਣ ਦੇ ਬਹਾਨੇ ਗੇੜਾ ਮਾਰ ਜੀ ਕਿਤੇ ਆ ਜੇ ਤੂੰ ਪਸੰਦ ਮੇਰੀ ਬੇਬੇ ਨੂੰ।
ਹਾਂ ਹਾਂਜੀ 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 ਹਾਂਜੀ
ਫਿਰ ਬੇਬੇ ਜੀ ਨੇ ਪਸੰਦ ਕਰ ਲਈ ਸੀਗੀ?
ਹਾਂਜੀ ਹਾਂ, ਸਾਰਿਆਂ ਨੇ ਪਸੰਦ ਕਰ ਲਏ ਸੀ, ਸੁਭਾਅ ਠੀਕ ਸੀ।
ਅੱਛਾ ਜੀ, ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਬੱਚੇ ਨੇ ਹੁਣ ਤੁਹਾਡੇ ਕੋਲੇ?
ਆਪਣੇ ਕੋਲ ਜੀ 3 ਲੜਕੇ, ਇੱਕ ਲੜਕੀ ਵੱਡੀ, ਤਿੰਨ ਚਾਰਾਂ ਦੀ ਸ਼ਾਦੀ ਕਰਤੀ।
ਠੀਕ ਹੈ ਜੀ। ਠੀਕ ਹੈ ਜੀ। ਸਾਰੇ ਵਧੀਆ ਨੇ, ਪਿਆਰ ਕਰਦੇ ਨੇ ਜੀ?
ਹਾਂਜੀ ਹਾਂ ਸਰ,
ਚਲੋ ਵਧੀਆ ਲੱਗਿਆ ਜੀ।
ਵਧੀਆ।
ਤੇ ਅੱਛਾ, ਅੱਜ ਕੱਲ੍ਹ ਸਾਡੇ ਹੁਣ Out Route gedi show ਚੱਲਦਾ ਜੀ ਆਪਣਾ, ਤੇ ਤੁਸੀਂ ਦਰਸ਼ਕਾਂ ਨੂੰ ਕਹਿ ਦਿਓ ਵੀ ਸਾਡਾ ਸ਼ੋਅ ਜ਼ਰੂਰ ਦੇਖੋ।
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਦਰਸ਼ਕ ਸਾਡੇ ਵਾਂਗ ਜੀਵਨ ਬਤੀਤ ਕਰੋ, ਵਧੀਆ ਸਾਥੀ ਨਾਲ ਵਿਆਹ ਕਰਾਓ ਜੇ ਕਰਾਉਣਾ, ਜੋ ਨਿਭਾਵੇ,
ਠੀਕ ਹੈ ਜੀ।
ਐਵੇਂ ਨਹੀਂ ਲੈ ਕੇ ਭੱਜਣਾ। ਇਹ ਗਰਮ ਨਹੀਂ ਚੱਲਣਾ, ਬੜਾ ਦੇਖ ਕੇ ਚੱਲੋ।
ਤੇ ਫਿਰ ਕਹਿ ਦਿਓ ਜੀ, ਕਹਿ ਸ਼ੋਅ ਜ਼ਰੂਰ ਦੇਖੋ ਜੀ।
ਹਾਂਜੀ, ਇਹ ਸ਼ੋਅ ਜ਼ਰੂਰ ਦੇਖੋ ਜੀ, ਸਾਰਿਆਂ ਨੂੰ ਬੇਨਤੀ ਹੈ।
ਅੱਛਾ ਜੀ, ਬਹੁਤ ਵਧੀਆ ਲੱਗਿਆ ਅੰਕਲ ਜੀ ਤੁਹਾਡੇ ਨਾਲ ਗੱਲਬਾਤ ਕਰਕੇ, thank you ਜੀ। ਸੋ ਆਓ ਜੀ, ਇਦਾਂ ਦੇ ਬਜ਼ੁਰਗਾਂ ਨਾਲ ਹੋਰ ਗੱਲਬਾਤ ਕਰਾਂਗੇ। ਆਓ Out Route gedi ਦੇ ਉੱਤੇ। ਹਾਲ ਧੁੰਦਾਂ ਦਾ ਏ ਮੰਦਾ, ਦਿਸੇ ਬੰਦੇ ਨੂੰ ਨਾ ਬੰਦਾ, ਲੋਕਾਂ ਨਾਲ ਗੱਲਾਂ ਕਰਨ ਆਇਆ ਦੇਖ ਜੇਰਾ ਬੇਲੇ ਦਾ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਤੁਹਾਡਾ ਆਪਣਾ ਹਰਮਨ ਪਿਆਰਾ ਸ਼ੋਅ Out Route gedi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਠੰਡ ਬੜੀ ਵੱਧ ਚੁੱਕੀ ਹੈ ਬਾਬਿਓ, ਤੇ ਠੰਡ ਦੇ ਵਿੱਚ ਨਾ ਸਭ ਤੋਂ ਪਹਿਲਾਂ, ਵੈਸੇ ਤਾਂ ਠੰਡ ਦੇ ਵਿੱਚ ਨਹੀਂ, ਗਰਮੀਆਂ ਦੇ ਵਿੱਚ ਵੀ ਚਾਹ ਸਭ ਤੋਂ ਜ਼ਿਆਦਾ ਪਿਆਰੀ ਹੁੰਦੀ ਹੈ ਹਰੇਕ ਨੂੰ, ਤੇ ਚਾਹ ਵਾਲੀ ਸਟਾਲ ਦੇ ਉੱਤੇ ਖੜੇ ਹੋਏ ਆ ਅਸੀਂ। ਸੋ ਆਜੋ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਠੰਡ ਦੇ ਵਿੱਚ ਚਾਹ ਦਾ ਸਵਾਦ ਲੈਂਦੇ ਸਿੰਦੇ ਉਹ ਕੀ ਗੱਲਾਂ ਕਰ ਰਹੇ ਨੇ। ਆਓ ਜੀ ਚੱਲੀਏ ਬਾਈ ਹੋਰਾਂ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਗੁਰਿੰਦਰ ਸਿੰਘ ਜੀ।
ਤੁਹਾਡਾ ਜੀ?
ਗੈਰੀ, ਗੈਰੀ ਵੀਰੇ।
ਅੱਛਾ ਬਾਈ, ਠੰਡ ਬੜੀ ਵੱਧ ਚੁੱਕੀ ਆ, ਤੇ ਠੰਡ ਦੇ ਵਿੱਚ ਇੱਕ ਸਭ ਤੋਂ ਵਧੀਆ ਹੁੰਦੀ ਹੈ ਚੀਜ਼ ਚਾਹ। ਚਾਹ ਦੀਆਂ ਚੁਸਕੀਆਂ ਫਿਰ ਲਿੱਤੀਆਂ ਜਾ ਰਹੀਆਂ ਨੇ ਜੀ?
ਬਿਲਕੁਲ ਜੀ, ਠੰਡ ਨੇ ਵੱਟ ਕੱਢੇ ਪਏ ਆ ਪੂਰੇ ਜੀ, ਔਰ ਉਹ ਵੱਟ ਕੱਢਣ ਵਾਸਤੇ ਚਾਹ ਜ਼ਰੂਰੀ ਹੈ ਜੀ। ਉਹ ਚਾਹ ਪੀਣ ਵਾਸਤੇ ਅਸੀਂ ਆਏ ਹਾਂ ਜੀ।
ਅੱਛਾ, ਕਿਹਦੇ ਨਾਲ ਚਾਹ ਪੀਣ ਵਾਸਤੇ ਆਏ ਹੋਏ ਜੀ ਇੱਥੇ?
ਫਰੈਂਡ ਸਰਕਲ ਦੇ ਨਾਲ ਜੀ।
ਅੱਛਾ, ਕਿੰਨੇ ਕੁ ਸਾਲ ਪੁਰਾਣੀ ਯਾਰੀ ਹੈ ਜੀ ਤੁਹਾਡੀ?
ਹੈਗੀ ਹੈ ਜੀ ਕੋਈ 30-35 ਸਾਲ।
ਅੱਛਾ ਜੀ, ਫਿਰ ਯਾਰ ਦੋਸਤ ਇਕੱਠੇ 30 35 ਸਾਲਾਂ ਤੋਂ?
ਹਾਂਜੀ ਹਾਂ, ਬਿਲਕੁਲ ਭਾਜੀ।
ਫਿਰ ਵੱਡਾ ਕੌਣ ਹੈ ਤੁਹਾਡੇ ਚੋਂ?
ਵੱਡਾ ਤਾਂ ਰੱਬ ਹੀ ਹੈ ਜੀ।
ਵੈਸੇ ਤੇ ਵੱਡਾ ਰੱਬ ਹੈ, ਪਰ ਮੇਰੇ ਵਾਸਤੇ ਇਹ ਵੱਡੇ ਨੇ ਜੀ।
ਉਮਰ ਦੇ ਵਿੱਚ, ਉਮਰ ਦੇ ਵਿੱਚ।
ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ, ਬਸ ਸਾਲ 2 ਸਾਲ ਦਾ ਹੀ ਫਰਕ ਹੈ ਜੀ।
ਅੱਛਾ, ਕਿੰਨੇ ਕੁ ਸਾਲਾਂ ਦਾ ਹੋਊਗਾ? ਅੱਛਾ, ਫਿਰ ਛੋਟੇ ਨੇ ਇਹ, ਤੇ ਸ਼ਰਾਰਤ ਫਿਰ ਜ਼ਿਆਦਾ ਇਹ ਕਰਦੇ ਨੇ ਕਿ ਤੁਸੀਂ ਕਰਦੇ ਹੋ?
ਸ਼ਰਾਰਤ ਤਾਂ ਦੇਖੋ ਮੈਂ ਹੀ ਕਰਦਾ ਜੀ। ਪਹਿਲਾਂ ਤੁਸੀਂ ਚਾਹ ਮੰਗਾਓ ਜੀ ਕਿ ਚਾਹ ਖਤਮ ਹੋ ਗਈ ਸਾਡੀ।
ਚਾਹ ਮੰਗਾਉਂਦੇ ਹੀ ਮੰਗਾਉਂਦੇ ਆ ਚਾਹ। ਅੱਛਾ, ਸਕੂਲਿੰਗ ਇਕੱਠਿਆਂ ਨੇ ਫਿਰ ਕੀਤੀ ਹੈ ਜੀ?
ਨਹੀਂ, ਸਕੂਲਿੰਗ ਨਹੀਂ, ਕਾਲਜ ਇਕੱਠਾ ਰਿਹਾ ਸਾਡਾ ਜੀ, ਕਿਉਂਕਿ ਅਸੀਂ ਪਲੇਅਰ ਰਹੇ ਹਾਂ, ਗੇਮ ਦੇ ਵਿੱਚ ਇਕੱਠੇ ਸੀਗੇ ਅਸੀਂ, ਅਤੇ ਬਸ ਉਦੋਂ ਦਾ ਇਕੱਠਾ ਹੀ ਸਾਡਾ ਸਿਸਟਮ ਚੱਲਿਆ, ਬਿਜ਼ਨਸ ਵੀ ਇਕੱਠਾ ਹੀ, ਸਾਰਾ ਕੁਝ ਇਕੱਠਾ ਹੀ ਸਾਡਾ।
ਅੱਛਾ, ਚਲੋ ਫਿਰ ਅੱਜ ਕੌਣ ਪੇ ਕਰ ਰਿਹਾ ਜੀ ਤੁਹਾਡੇ ਚੋਂ?
ਸਾਡੇ 'ਚ ਜੀ ਪੇ ਵਾਲਾ ਕੋਈ ਸਿਸਟਮ ਨਹੀਂ, ਪੇ ਵਾਲਾ ਕੋਈ ਸਿਸਟਮ ਨਹੀਂ ਹੈਗਾ ਜੀ, ਸਾਂਝਾ ਖਾਤਾ ਹੀ ਹੈ ਜੀ।
ਸਾਡਾ ਤਾਂ ਉਧਾਰ ਹੀ ਚੱਲਦਾ ਜੀ ਉਰੇ।
ਮਿੱਤਰਾਂ ਦਾ ਨਾਂ ਨਹੀਂ ਚੱਲਦਾ, ਕਹਿੰਦੇ ਉਧਾਰ ਚੱਲਦਾ ਗਾ। ਅੱਛਾ ਜੀ, ਪਿੰਡਾਂ ਦੇ ਵਿੱਚ ਅੱਜ ਕੱਲ੍ਹ ਫਿਰ ਠੰਡ ਦਾ ਕਿਵੇਂ ਦਾ ਮਾਹੌਲ ਹੈ ਜੀ?
ਠੰਡ ਦਾ ਪੂਰਾ ਜੀ, ਧੁੰਦ ਪੂਰੀ ਪਈ ਹੁੰਦੀ ਹੈ, ਵੱਟ ਦੇ ਉੱਤੇ ਬੈਠੇ ਬੰਦਾ, ਬੰਦੇ ਦੇ ਵੱਟ ਨਿਕਲੀ ਜਾਂਦੇ ਨੇ ਜੀ।
ਬਾਕੀ ਭਾਜੀ ਏਦਾਂ ਪਿੰਡ ਜਾ ਕੇ ਪਤਾ ਲੱਗੂਗਾ, ਅਸੀਂ ਤਾਂ ਸ਼ਹਿਰ ਹੀ ਰਹਿੰਦੇ ਹਾਂ ਜੀ।
ਅੱਛਾ ਜੀ, ਇੱਕ ਗੱਲ ਮੈਨੂੰ ਦੱਸੋ, ਜਿੱਦਾਂ ਨਾ ਅੱਜ ਕੱਲ੍ਹ ਦੇ ਯੂਥ ਦੇ ਵਿੱਚ ਜ਼ਿਆਦਾ ਕਰੇਜ ਵਧਿਆ ਹੋਇਆ ਬਾਹਰ ਜਾਣ ਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜੇ ਇੱਥੋਂ ਦੀਆਂ ਸਰਕਾਰਾਂ ਵਧੀਆ ਹੋਣ ਤਾਂ ਬਾਹਰ ਜਾਣ ਦੀ ਲੋੜ ਹੀ ਕੀ ਹੈ ਜੀ। ਅਤੇ ਹੁਣ ਬੰਦਾ ਅੱਕ ਚੱਬੇਗਾ ਤਾਂ ਬਾਹਰ ਤਾਂ ਜਾਏਗਾ ਜੀ, ਇੱਥੇ ਕੋਈ ਓਪਰਚੁਨਿਟੀ ਨਹੀਂ ਮਿਲੇਗੀ ਤਾਂ ਬਾਹਰ ਤਾਂ ਨੇਚਰਲੀ ਗੱਲ ਹੈ ਜਾਏਗਾ। ਅਗਰ ਸਰਕਾਰਾਂ ਵਧੀਆ ਓਪਰਚੁਨਿਟੀ ਦੇਣ ਤਾਂ ਆਪਣੇ ਯੂਥ ਨੂੰ ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ ਜੀ।
ਬਾਕੀ ਭਾਈ ਅਸੀਂ ਤਾਂ, ਮੈਂ ਤਾਂ ਕੀ, ਅਸੀਂ ਤਾਂ ਜਾਂਦੇ ਹੀ ਆਉਂਦੇ ਹੀ ਰਹਿੰਦੇ ਹਾਂ ਜੀ, ਫਿਰ ਅਸੀਂ ਕੁਝ ਬੋਲ ਨਹੀਂ ਸਕਦੇ ਇਸ ਟੌਪਿਕ ਤੇ। ਅਸੀਂ ਖੁਦ ਜਾ ਕੇ ਵਾਪਸ ਆ ਜਾਂਦੇ ਹੁੰਦੇ ਜੀ। ਮਹੀਨੇ ਦਾ ਇੱਕ ਦੋ ਗੇੜਾ ਸਾਡਾ ਹੈਗਾ ਹੀ ਹੈਗਾ ਜੀ।
ਅੱਛਾ, ਕਿਹੜੇ ਕਿਹੜੇ ਦੇਸ਼ ਜਾ ਆਏ ਹੋ ਫਿਰ?
ਅਸੀਂ ਤਕਰੀਬਨ ਸਾਰੇ ਹੀ ਆਏ, ਆਸਟ੍ਰੇਲੀਆ ਵੀ ਜਾਏ, ਇੰਗਲੈਂਡ ਵੀ ਜਾਏ ਜੀ, ਟੂਰਨਾਮੈਂਟ ਵਗੈਰਾ ਖੇਡਣ ਜਾਂਦੇ ਹਾਂ, ਨਿਊਜ਼ੀਲੈਂਡ ਜਾਏ, ਯੂਕਰੇਨ ਜਾਏ, ਯੂਰਪ ਜਾਏ, ਇਹ ਜਾਂ ਚੱਲਦਾ ਰਹਿੰਦਾ ਸਾਡਾ, ਟੂਰਨਾਮੈਂਟ ਚੱਲਦੇ ਰਹਿੰਦੇ ਨੇ।
ਇੰਡੀਆ ਨੂੰ ਰੀਪ੍ਰਜੈਂਟ ਕਰਦੇ।
ਅੱਛਾ, ਹਾਂਜੀ ਹਾਂ, ਸੌਰੀ, ਤੁਸੀਂ ਮੈਨੂੰ ਦੱਸਿਆ ਤੁਸੀਂ ਐਥਲੀਟ ਰਹੇ ਹੋ। ਕਿਹੜੀ ਗੇਮ ਕਰਦੇ ਹੋ ਤੁਸੀਂ?
ਅਸੀਂ ਜੀ ਡੈਕ ਹਾਕੀ ਕਰਦੇ, ਡੈਕ ਐਂਡ ਬਾਲ ਹਾਕੀ, ਜਿਹੜੀ ਕਿ ਲਾਈਕ ਆਈਸ ਹਾਕੀ ਦੇ ਰਿਲੇਟਡ ਹੁੰਦੀ ਤੁਸੀਂ, ਬਟ ਇਹ ਹੈ ਵਿਦਆਊਟ ਆਈਸ ਉਹ ਖੇਡੀ ਜਾਂਦੀ ਹੈ।
ਅੱਛਾ, ਇੱਕੋ ਹੀ ਗੇਮ ਹੈ ਤੁਹਾਡੀ?
ਸੇਮ ਹੈ ਜੀ। ਹੁਣ ਇੰਡੀਆ ਔਰ ਏਸ਼ੀਆ ਦੇ ਗੌਤਮ ਕੰਬੋਜ ਜੀ ਪ੍ਰੈਜ਼ੀਡੈਂਟ ਨੇ ਜੀ, ਔਰ ਮੈਂ ਇੰਡੀਆ ਔਰ ਏਸ਼ੀਆ ਦਾ ਜਨਰਲ ਸੈਕਟਰੀ ਹੈਗਾ ਜੀ।
ਓਕੇ। ਅੱਛਾ ਜੀ, ਫਿਰ ਵੱਡੇ ਬੰਦੇ ਮਿਲ ਗਏ। ਸ਼ੋਅ ਦੀ ਚੜ੍ਹਾਈ ਦੇਖ ਲਓ, ਐਡਾ ਲੈਵਲ ਆ ਸਾਡੇ ਸ਼ੋਅ ਦਾ, ਬਾਕੀ ਥੱਲੇ ਥੱਲੇ ਹੀ ਰੱਖੀ।
ਨਹੀਂ ਨਹੀਂ ਜੀ, ਐਡੀ ਕੋਈ ਗੱਲ ਨਹੀਂ, ਨਿਮ ਕੇ ਹੀ ਚੱਲਣਾ ਪੈਂਦਾ। ਐਕਚੁਅਲੀ ਸਾਡੇ ਨਾਲ ਹੁਣ 17 18 ਸਟੇਟ ਜਿਹੜੀਆਂ ਨੇ ਇੰਡੀਆ ਦੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਏਸ਼ੀਆ ਦੇ ਵਿੱਚ ਸਾਡੇ ਨਾਲ ਕਾਫੀ ਸਟੇਟਾਂ ਜੁੜੀਆਂ ਹੋਈਆਂ ਨੇ ਅਤੇ ਅਸੀਂ ਇੰਡੀਆ ਦੇ ਵਿੱਚ ਇਸ ਗੇਮ ਨੂੰ ਪੂਰਾ ਪ੍ਰਮੋਟ ਕਰ ਰਹੇ ਹਾਂ ਜੀ।
ਅੱਛਾ ਭਾਈ, ਜਿੱਦਾਂ ਤੁਸੀਂ ਦੱਸਿਆ ਮੈਨੂੰ ਐਥਲੀਟ ਹੋ, ਅੱਜ ਕੱਲ੍ਹ ਨਾ ਬੱਚਿਆਂ ਦੇ ਵਿੱਚ ਨਾ ਖਾਸ ਕਰਕੇ ਗੇਮਾਂ ਦਾ ਨਾ ਥੋੜ੍ਹਾ ਜਿਹਾ ਘੱਟ ਕਰੇਜ਼ ਹੋ ਰਿਹਾ ਹੈਗਾ। ਤੁਸੀਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਰਿਲੇਟ ਕਰਦੇ ਹੋ ਮੋਬਾਈਲਾਂ ਦੇ ਨਾਲ ਜਾਂ ਕੁਛ ਹੋਰ ਕਿਸੇ ਗੱਲ ਤੋਂ?
ਬਿਲਕੁਲ ਜੀ ਬਿਲਕੁਲ, ਕਿਉਂਕਿ ਅੱਜ ਦਾ ਜਿਹੜਾ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਬੱਚੇ ਨੇ ਉਹ ਮੋਬਾਈਲਾਂ ਦੇ ਵਿੱਚ ਵੜੇ ਹੋਏ ਨੇ। ਜਦ ਕਿ ਅਸੀਂ ਆਪਣੇ ਸਮੇਂ ਦੀ ਗੱਲ ਕਰੀਏ ਤਾਂ ਵੀ ਕੀ ਹੁੰਦਾ ਸੀਗਾ, ਮਾਵਾਂ ਗਰਾਊਂਡ 'ਚੋਂ ਫੜ ਕੇ ਧੱਕੇ ਨਾਲ ਘਰ ਲਿਆਉਂਦੀਆਂ ਸੀਗੀਆਂ ਵੀ ਤੁਸੀਂ ਘਰੇ ਹੋ। ਅੱਜ ਦਾ ਟਾਈਮ ਹੈ ਕਿ ਮਾਵਾਂ ਬਾਹਰ ਕੱਢਦੀਆਂ ਵੀ ਬੱਚੇ ਬਾਹਰ ਜਾਓ, ਕਿਉਂਕਿ ਉਹ ਮੋਬਾਈਲਾਂ 'ਚ ਵੜੇ ਹੋਏ ਨੇ। ਮੋਬਾਈਲਾਂ ਦਾ ਦੇਖੋ ਐਡਵਾਂਟੇਜ ਵੀ ਹੈਗਾ, ਡਿਸਐਡਵਾਂਟੇਜ ਜ਼ਿਆਦਾ ਲੱਗਦਾ ਜੀ ਮੈਨੂੰ।
ਚਾਹ ਦੀ ਚੁਸਕੀ ਲੈ ਰਹੇ ਨੇ ਸਟੂਡੈਂਟਸ ਦੇ ਨਾਲ ਆਪਾਂ ਗੱਲਬਾਤ ਕਰਕੇ ਆਏ। ਸਤਿ ਸ਼੍ਰੀ ਅਕਾਲ, ਹੈਲੋ ਹੈਲੋ ਹੈਲੋ, ਕਿੱਦਾਂ, ਠੀਕ ਹੋ ਜੀ ਸਾਰੇ?
ਹਾਂਜੀ, ਵਧੀਆ ਵਧੀਆ ਜੀ।
ਕੀ ਹਾਲ ਆ ਬਾਈ?
ਵਧੀਆ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਆਂਚਲ ਹੈ ਜੀ।
ਪਵਨ ਕੁਮਾਰ।
ਅੱਛਾ, ਮੁੰਡਿਆਂ ਵਾਲੀ ਲੁੱਕ ਬਣਾਈ ਹੋਈ ਆ, ਪਰਨਾ ਪੂਰਾ ਐਨ ਬੰਨਿਆ ਹੋਇਆ ਹੈ।
ਹਾਂਜੀ।
ਕੁੱਟਦੇ ਤੇ ਨਹੀਂ ਹੈਗੇ ਕਿਤੇ ਮੁੰਡਿਆਂ ਨੂੰ ਤੁਸੀਂ?
ਨਹੀਂ ਨਹੀਂ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ, ਇੱਧਰ ਹੋ ਜਾਓ, ਕੈਮਰੇ ਵੱਲ ਆ ਜਾਓ। ਤੇ ਕੀ ਕਰਦੇ ਕੀ ਹੋ, ਕਿਤੇ ਪੜ੍ਹਦੇ ਹੋ ਤੁਸੀਂ?
ਜੀ, ਯੂਨੀਵਰਸਿਟੀ ਚ LLB student ਹਾਂ ਜੀ, ਸੈਕਿੰਡ ਈਅਰ।
ਮੇਰੀ ਸ਼ੋਪ ਹੈ ਜੀ ਇੱਥੇ ਬੈਗ ਹਾਊਸ ਦੀ, ਪਵਨ ਬੈਗ ਹਾਊਸ।
ਅੱਛਾ, LLB ਦੇ ਸਟੂਡੈਂਟ ਵਕੀਲ ਬੰਦੇ ਸਾਡੇ ਸ਼ੋਅ ਦੇ ਵਿੱਚ ਆ ਚੁੱਕੇ ਨੇ। ਜੇ ਕਿਸੇ ਨੇ ਆਪਣਾ ਕੇਸ ਸੋਲਵ ਕਰਾਉਣਾ ਤਾਂ ਇਹਨਾਂ ਦਾ ਕੰਟੈਕਟ ਜ਼ਰੂਰ ਲਓ ਤੁਸੀਂ ਸਾਡੇ ਕੋਲੋਂ। ਅੱਛਾ ਵਕੀਲ ਸਾਹਿਬ, ਦੱਸੋ ਫਿਰ ਆਪਣੀ ਜ਼ਿੰਦਗੀ ਦੇ ਬਾਰੇ ਵੀ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਪਾਤੜਾਂ ਸ਼ਹਿਰ ਤੋਂ ਹਾਂ ਜੀ, ਪਿੰਡ ਮੇਰਾ ਦੁਗਾਲ ਹੈ ਜੀ, ਅਤੇ ਇੱਧਰ ਅਸੀਂ LLB ਦੇ ਸਟੂਡੈਂਟ ਹਾਂ, ਯੂਨੀਵਰਸਿਟੀ ਪੜ੍ਹਨ ਦੇ ਸ਼ੌਕੀਨ ਹਾਂ ਜੀ, ਅਤੇ ਦੋ ਵਾਰ ਟੋਪਰ ਰਹਿ ਚੁੱਕੀ ਹਾਂ ਜੀ।
ਅੱਛਾ,
ਹਾਂਜੀ।
ਟੌਪਰ ਕੁੜੀ ਪਹੁੰਚ ਚੁੱਕੀ। ਟੌਪਰ ਜੀ, ਕੀ ਕਹੀਏ ਤੁਹਾਨੂੰ, ਟੌਪਰ, ਵਕੀਲ ਸਾਹਿਬ, ਸਟੂਡੈਂਟ, ਤੁਹਾਡਾ ਨਾਂ?
ਤੁਸੀਂ ਮੈਨੂੰ, ਮੇਰਾ ਕੱਚਾ ਨਾਮ ਕੱਦੂ ਹੈ ਜੀ, ਤੁਸੀਂ ਮੈਨੂੰ ਕੱਦੂ ਕਹਿ ਸਕਦੇ ਹੋ ਜੀ।
ਕੱਦੂ ਕਿਹਨੇ ਰੱਖਿਆ ਤੁਹਾਡਾ ਨਾਮ ਇਹ?
ਜੀ ਹੈਗਾ ਸੀ ਜੀ ਕੋਈ ਖਾਸ ਜੀ, ਉਹਨਾਂ ਨੇ ਰੱਖਿਆ ਸੀ ਜੀ।
ਲਓ ਵੀ ਲਓ, ਖਾਸ ਖਾਸ ਵੀ ਹੁੰਦੇ ਨੇ ਲੋਕਾਂ ਦੇ, ਸਾਡੇ ਕੋਈ ਰਿਹਾ ਹੀ ਨਹੀਂ ਖਾਸ ਅੱਜ ਤੱਕ।
ਕੋਈ ਨਹੀਂ ਜੀ, ਉਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ ਜੀ।
ਅੱਛਾ, ਉਸ ਖਾਸ ਦੇ ਵਾਸਤੇ ਕੁਝ ਦੋ ਲਾਈਨਾਂ ਤੁਹਾਡੇ ਵੱਲੋਂ ਜੇ ਤੁਸੀਂ ਲਿਖਦੇ ਹੋ।
ਹਾਂਜੀ, ਜ਼ਰੂਰ ਜੀ।
ਹਾਂਜੀ, ਜ਼ਰੂਰ ਦੱਸੋ ਸਾਨੂੰ।
ਇੱਕ ਪਿਆਰੀ ਜਿਹੀ ਸ਼ਾਇਰੀ ਹੈ ਮੇਰੇ ਅਜ਼ੀਜ਼ ਦੋਸਤ ਲਈ।
ਹਾਂਜੀ।
ਮੈਂ ਪਿਆਰ ਬਹੁਤ ਤੈਨੂੰ ਕਰਦੀ ਹਾਂ, ਜਜ਼ਬਾਤਾਂ ਨੂੰ ਪਹਿਚਾਣ ਮੇਰੇ, ਤੇਰੀ ਖੁਸ਼ੀ ਵਿੱਚ ਹੀ ਖੁਸ਼ ਹੋਵਾਂ, ਤੇਰੇ ਤੋਂ ਵਾਰ ਜਹਾਨ ਮੇਰੇ। ਜੇ ਮੇਰੇ 'ਤੇ ਤੈਨੂੰ ਯਕੀਨ ਨਹੀਂ, ਲੈ ਜਾਈਂ ਇੱਕ ਪੈਗਾਮ ਮੇਰਾ, ਮੇਰੀ ਮੌਤ 'ਤੇ ਆ ਕੇ ਮੇਰੀ ਅਰਥੀ ਦੀ ਰਾਖ ਨੂੰ ਛਾਣ ਕੇ ਵੇਖ ਲਵੀਂ, ਮੇਰੀ ਹੱਡੀਆਂ 'ਤੇ ਵੀ ਹੋਣਾ ਨਾਮ ਤੇਰਾ, ਮੇਰੀ ਹੱਡੀਆਂ 'ਤੇ ਵੀ ਹੋਣਾ ਨਾਮ ਤੇਰਾ। Thank you.
ਆਹਾ ਹਾ, ਕਿਆ ਬਾਤ, ਕਿਆ ਬਾਤ। ਪਰ ਸ਼ਾਇਰ ਸਾਹਿਬ, ਤੁਹਾਡੀ ਹੱਡੀਆਂ ਕਿੰਨੀਆਂ ਕੁ ਨਿਕਲ ਗਈਆਂ?
ਨਹੀਂ ਨਹੀਂ ਜੀ, ਹਾਲੇ ਤਾਂ ਨਹੀਂ ਨਿਕਲੀਆਂ ਜੀ ਉਹ ਤਾਂ।
ਇਹ ਅਗਲੇ ਨੂੰ ਜ਼ੂਮ ਕਰਕੇ ਦੇਖਣਾ ਪੈਣਾ ਵੀ ਕਿੱਥੇ ਹੋਣਾ ਮੇਰਾ ਨਾਂ।
ਕੋਈ ਨਹੀਂ ਜੀ, ਉਹ ਦੇਖ ਲਏਗਾ ਜੀ, ਜਿਹਨੇ ਦੇਖਣਾ ਜੀ ਉਹ ਤਾਂ ਦੇਖ ਹੀ ਲਏਗਾ ਜੀ।
ਦਿਲ ਦੀਆਂ ਅੱਖੀਆਂ ਤੋਂ ਦੇਖ ਲੇਗਾ, ਆਪਾਂ ਹੱਡੀਆਂ ਨਹੀਂ ਕਹਿੰਦੇ, ਦਿਲ ਦੀਆਂ ਅੱਖੀਆਂ ਤੋਂ ਦੇਖੀ ਬਈ ਉਸਤਾਦ।
ਹਾਂਜੀ ਹਾਂਜੀ ਜੀ।
ਤੇ ਅੱਛਾ, ਅੱਜ ਕੱਲ੍ਹ ਠੰਡ ਬੜੀ ਵਧੀ ਹੋਈ ਆ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਸੁਰਿੰਦਰ ਦੀ ਚਾਹ ਜੀ।
ਠੰਡ ਘਟਾ ਦਿੰਦੀ ਆ ਇਹ।
ਜ਼ਰੂਰ ਜੀ।
ਸੋ ਸਾਨੂੰ ਅੱਜ ਤੁਸੀਂ ਗਿਫਟ ਕਰ ਰਹੇ ਹੋ ਚਾਹ ਦੋ ਕੱਪ?
ਜ਼ਰੂਰ ਜੀ, ਪੀਓ ਜੀ। ਜੀ ਸਾਡੇ।
ਲਓ ਜੀ, ਆਹ ਸ਼ੋਅ ਦਾ ਫਾਇਦਾ ਹੁੰਦਾ, ਜਿਹੜੇ ਮਰਜ਼ੀ ਨੂੰ ਕਹਿ ਦੋ, ਅਗਲਾ ਕੈਮਰਾ ਦੇਖ ਕੇ ਕੁਛ ਨਹੀਂ ਕਹਿੰਦਾ, ਹਾਂ ਪਿਆ ਦਿੰਦੇ ਆ ਭਾਈ, ਪਿਆ ਦਿੰਦੇ ਆ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਤੁਸੀਂ ਉਂਝ ਵੀ ਆਓ, ਅਸੀਂ ਪਿਆਵਾਂਗੇ ਜੀ।
ਲਓ ਜੀ ਲਓ, ਸਾਡੀ ਅੱਜ ਤੋਂ ਚਾਹ ਰੋਜ਼ ਪੱਕਾ ਵਕੀਲ ਸਾਹਿਬ ਦੇ ਵੱਲੋਂ। ਅੱਛਾ, ਦੁਕਾਨਦਾਰ ਬੰਦੇ ਮਿਲੇ ਹੋਏ ਨੇ, ਸਟੂਡੈਂਟ ਵੀ ਰਹੇ ਹੋ ਤੁਸੀਂ?
ਨਾ ਜੀ, ਮੈਂ ਇੱਥੇ ਪੜ੍ਹਿਆ ਤਾਂ ਹੈਗਾ ਨਹੀਂ, ਮੈਂ ਆਪਣਾ ਪਿੰਡ ਤੋਂ ਬਿਲੋਂਗ ਕਰਦਾ, ਬੱਲਮਗੜ੍ਹ ਤੋਂ। ਮੈਂ ਇੱਥੇ ਪਹਿਲੇ ਸੁਰਿੰਦਰ ਦੀ ਚਾਹ ਕਰਕੇ ਇੱਥੇ ਬਹੁਤ ਫੇਮਸ ਹੈ ਜੀ ਆਪਣਾ ਕੰਮ ਵੀ, ਅਤੇ ਨਾ ਬੱਚੇ ਹੋਣ ਤਾਂ ਫਿਰ ਕੁਛ ਵੀ ਨਹੀਂ ਇੱਥੇ ਹੈਗਾ ਜੀ।
ਸਰ ਅੱਛਾ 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 ਬਾਈ, ਕਿੰਨੀ ਉਮਰ ਹੈ ਤੁਹਾਡੀ?
ਬੱਚਿਆਂ ਨਾਲ ਸਭ ਕੁਛ ਹੈ। ਮੇਰੀ ਹੈਗੀ 24 ਸਾਲ ਸਰ।
ਅੱਛਾ, ਤੁਹਾਡਾ ਕੋਈ ਖਾਸ ਨਹੀਂ ਹੈਗਾ?
ਨਾ ਜੀ ਨਾ, ਆਪਣਾ ਤਾਂ ਦੁਕਾਨਦਾਰੀ ਤੋਂ ਖਾਸ ਕੁਛ ਨਹੀਂ ਹੈਗਾ ਜੀ।
ਅੱਛਾ, ਸੁਰਿੰਦਰ ਦੀ ਚਾਹ ਖਾਸ ਆ।
ਹਾਂ, ਸੁਰਿੰਦਰ ਦੀ ਚਾਹ ਖਾਸ ਹੈ ਜੀ।
ਮਿਲੀ ਨਹੀਂ ਕੋਈ ਬਾਈ?
ਨਾ ਜੀ ਨਾ, ਕੰਮ ਤੋਂ ਟਾਈਮ ਹੀ ਨਹੀਂ ਮਿਲਦਾ ਸਰ।
ਪੈਸੇ ਵੀ ਕਮਾਉਣਾ, ਕਿੱਥੇ ਲੈ ਕੇ ਜਾਓਗੇ ਇੰਨੇ ਪੈਸੇ ਜੇ ਕੋਈ ਮਿਲੇ?
ਸੁਰਿੰਦਰ ਦੀ ਚਾਹ ਵਾਸਤੇ ਜੀ ਚਾਹ।
ਸੁਰਿੰਦਰ ਦੀ ਚਾਹ, ਸੁਰਿੰਦਰ ਦੀ ਚਾਹ ਪਤਾ ਨਹੀਂ ਕੀ ਘੋਲ ਕੇ ਪਿਆਉਂਦਾ ਪਤੰਦਰ, ਸਾਰਿਆਂ ਨੇ ਇਹਨੇ ਤੰਗ ਕੀਤਾ ਹੋਇਆ ਹੈ।
ਸਰ, ਚਾਹ ਦੇ ਵਿੱਚ ਬਹੁਤ ਕਮਾਲ ਹੈ ਜੀ ਇਹਦੇ।
ਕੀ ਕੁਛ ਪਾਉਂਦਾ ਪੁੱਛ ਲਓ, ਕਿਤੇ ਗਲਤ ਸਮਾਨ ਤਾਂ ਨਹੀਂ ਪਾਉਂਦਾ।
ਨਾ ਜੀ ਨਾ, ਸੁਰਿੰਦਰ ਦਾ ਪਿਆਰ ਹੀ ਬਹੁਤ ਪੈਂਦਾ ਜੀ ਚਾਹ 'ਚ।
ਅੱਛਾ ਨਾ, ਵਕੀਲ ਸਾਹਿਬ ਨੇ ਮੈਨੂੰ ਚਾਹ ਵਾਸਤੇ ਪੁੱਛਿਆ ਨਾ, ਮੈਨੂੰ ਉਹ ਫੀਲਿੰਗ ਜਿਹੀ ਆਈ ਜਾਂਦੀ, ਪਹਿਲੀ ਵਾਰ ਕਿਸੇ ਕੁੜੀ ਨੇ ਕਿਹਾ ਵੀ ਚਾਹ ਤੇ ਆ ਜਾਓ।
ਮੈਂ ਵੀ ਵੀਰੇ ਕਿਸੇ ਮੁੰਡੇ ਨੂੰ ਪਹਿਲੀ ਵਾਰ ਹੀ ਕਿਹਾ, ਮੇਰੇ ਭੈਣ ਭਾਈਆਂ ਨੂੰ ਜ਼ਰੂਰ ਬੁਲਾ ਲੈਂਦੀ ਹਾਂ।
ਮੈਂ ਭੈਣ ਮੈਂ ਭਰਾ ਕਿ ਕਿਵੇਂ ਹੁਣ?
ਤੁਸੀਂ ਭਰਾ ਹੀ ਹੋ ਵੀਰੇ।
ਇੱਕੋ ਗੱਲ ਲੱਗੇ ਤੇਰੀ ਮਾੜੀ ਕੁੜੀਏ, ਨੀ ਵੀਰਾ ਵੀਰਾ ਕਹਿ ਕੇ ਦਿਲ ਤੋੜ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਵੀਰੇ ਮੈਂ ਤਾਂ ਮੁੰਡਿਆਂ ਵਰਗੀ ਤਾਂ ਕੁੜੀ ਹਾਂ, ਮੈਨੂੰ ਕੌਣ ਪਸੰਦ ਕਰੂਗਾ?
ਕੋਈ ਗੱਲ ਨਹੀਂ, ਤੁਹਾਡਾ ਖਾਸ ਪਸੰਦ ਕਰੇਗਾ ਤੁਹਾਨੂੰ।
ਹਾਂ, ਉਹ ਤਾਂ ਪੱਕਾ ਹੀ ਆ।
ਅੱਛਾ, Out Route gedi ਦੀ ਸ਼ੋਅ ਸਾਡਾ ਅਨਾਉਂਸ ਕਰ ਦਿਓ, ਜਰੂਰ ਦੇਖੋ।
ਹਾਂਜੀ, ਇਹਨਾਂ ਦਾ ਸ਼ੋਅ ਜ਼ਰੂਰ ਦੇਖਿਓ ਤੁਸੀਂ ਸਾਰੇ।
Out Route gedi Punjabi daak ਤੇ ਫੋਲੋ ਕਰ ਲਓ
Out Route gedi ਹੈ ਤਾਂ Punjabi daak ਤੇ ਆਏਗਾ, ਤੁਸੀਂ ਜ਼ਰੂਰ ਦੇਖਿਓ, ਫੋਲੋ ਕਰ ਲਿਓ ਸਾਰੇ ਚੈਨਲ ਨੂੰ। ਸੋ thank you.
ਤੇ ਐਂਕਰ ਨੂੰ ਵੀ
ਐਂਕਰ ਨੂੰ ਵੀ, ਅਜੇ ਬਿੱਲਾ ਜੀ।
thank you, thank you, thank you ਵੀਰੇ।
Thank you sir.
ਬਹੁਤ ਵਧੀਆ ਲੱਗਿਆ ਜੀ ਲੋਕਾਂ ਨਾਲ ਗੱਲਬਾਤ ਕਰਕੇ। ਤੁਹਾਨੂੰ ਇਹ ਕਿੱਦਾਂ ਦਾ ਲੱਗਿਆ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਠੰਡ ਬੜੀ ਹੋ ਗਈ ਬਾਬੇ ਮਿੱਤਰੋ, ਜੇ ਕਿਸੇ ਨੂੰ ਕੁਝ ਗਿਫਟ ਕਰਨਾ ਸਾਨੂੰ ਹਨੇ ਜ਼ਰੂਰ ਸਾਨੂੰ ਦੱਸਿਓ। ਤੇ ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਜਿੱਥੇ ਵੀ ਰਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਦੇ ਰਹੋ ਵੀ ਹਾਂ ਭਾਈ ਅਸੀਂ ਤੇਰਾ ਸ਼ੋਅ ਦੇਖੀ ਜਾਂਦੇ ਹਾਂ। Thank you, ਧੰਨਵਾਦ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਪਕ ਹੈ।